ਲੋਕ ਸਭਾ ਮੈਂਬਰਾਂ ਵੱਲੋਂ ਗੋਦ ਲਏ ਗਏ ਪਿੰਡਾਂ ਦਾ ਰਿਪੋਰਟ ਕਾਰਡ ਬਣਾਉਂਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਗੰਨਾ, ਜਿਹੜਾ ਕਿ ਜਲੰਧਰ ਦੇ MP, Jalandhar ਹਲਕਾ ਦੇ ਵਿੱਚ ਪੈਂਦਾ ਹੈ। ਜਲੰਧਰ ਦੇ MP ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ ਹੋਇਆ ਹੈ। ਸੋ ਆਓ ਆਪਾਂ ਲੋਕਾਂ ਤੋਂ ਜਾਣਦੇ ਹਾਂ ਕਿ ਇਸ ਪਿੰਡ ਦਾ ਵਿਕਾਸ ਉਹਨਾਂ ਵੱਲੋਂ ਕਿੰਨਾ ਕਰਾਇਆ ਗਿਆ, ਕਿਉਂਕਿ ਗੋਦ ਲਿਆ ਗਿਆ ਪਿੰਡ ਪੁੱਤ ਵਰਗਾ ਹੁੰਦਾ ਤੇ ਪੁੱਤ ਨੂੰ ਇਸ ਨੂੰ ਕਿੰਨਾ ਕੁ ਪਾਲਣ ਪੋਸ਼ਣ ਕੀਤਾ ਹੈ। ਪਿੰਡ ਦੀ ਜਿਹੜੀ ਕਿ ਆਬਾਦੀ ਹੈ, ਜਿਹੜੇ ਵੋਟ ਹੈ, ਤਕਰੀਬਨ 2400 ਵੋਟ ਹੈ ਇਸ ਪਿੰਡ ਦੀ ਹੈ। ਤੇ ਆਓ ਜਾਣਦੇ ਹਾਂ ਲੋਕਾਂ ਤੋਂ ਕਿ ਇਸ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਕਰਾਇਆ ਗਿਆ ਹੈ MP ਸਾਹਿਬ ਵੱਲੋਂ। ਪਿੰਡ ਗੰਨਾ ਜਿਹੜਾ ਕਿ MP ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ ਹੋਇਆ, ਉਹਦੇ ਹਾਲਾਤ ਤੁਸੀਂ ਦੇਖ ਰਹੇ ਹੋ। ਸਕੂਲ ਦੇ ਵਿੱਚ ਖੜਾ ਆ, ਪਿੰਡ ਗੰਨੇ ਦੇ ਸਕੂਲ ਦੇ ਵਿੱਚ। ਇਹ ਹਾਈ ਸਕੂਲ ਹੈ, ਲੇਕਿਨ ਇੱਥੋਂ ਦੇ ਟੀਚਰਸ ਦਾ ਕਹਿਣਾ ਹੈ ਕਿ ਜਿਹੜੀ ਬਿਲਡਿੰਗ ਹੈ ਮਿਡਲ ਸਕੂਲ ਦੀ ਹੈ ਤੇ ਬਿਲਡਿੰਗ ਬਹੁਤ ਹੀ ਖਸਤਾ ਜਿਹੜੀ ਹਾਲਤ ਹੈ। ਤੁਸੀਂ ਦੇਖ ਰਹੇ ਹੋ ਬਿਲਡਿੰਗ ਦੇ ਹਾਲਾਤ, ਕਿਉਂਕਿ ਜਿਹੜੀ ਬਿਲਡਿੰਗ ਕਾਫੀ ਪੁਰਾਣੀ ਹੈ, ਇਮਾਰਤ ਕਾਫੀ ਪੁਰਾਣੀ ਹੈ ਤੇ ਗਰਾਊਂਡ ਵੀ ਨਹੀਂ ਹੈਗਾ ਬੱਚਿਆਂ ਦੇ ਲਈ। ਜਿਹੜੀ ਮੁੱਢਲੀਆਂ ਸਹਾਇਤਾ ਜਾਂ ਮੁੱਢਲੀਆਂ ਲੋੜਾਂ ਹੁੰਦੀਆਂ ਨੇ, ਉਹ ਬਿਲਕੁਲ ਕਿਤੇ ਵੀ ਦਿਖਾਈ ਨਹੀਂ ਦੇ ਰਹੀਆਂ, ਵਿਕਾਸ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਉਹ ਬੱਚਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਆਪਣੇ ਸਕੂਲ ਬਾਰੇ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਜੀ ਵਿਕਾਸ।
ਕਿਹੜੀ ਕਲਾਸ 'ਚੋਂ?
ਜੀ 9th।
9th class ਦੇ ਹੋ। ਬੇਟਾ, ਕੀ ਮੁਸ਼ਕਿਲਾਂ ਨੇ ਤੁਹਾਨੂੰ ਸਕੂਲ ਦੇ ਵਿੱਚ?
ਜੀ ਦੇਖੋ ਜੀ, ਤੁਹਾਨੂੰ ਜੀ ਠੰਡ ਬਹੁਤ ਹੋ ਗਈ ਦੀ ਆ ਅਤੇ ਜੀ ਸਾਡੇ ਲਈ ਕੋਈ ਡੈਕਸਾਂ ਦਾ ਪ੍ਰਬੰਧ ਹੈ ਨਹੀਂ ਜੀ। ਅਸੀਂ ਥੱਲੇ ਬਹਿੰਦੇ ਹਾਂ ਜੀ। ਮਿਡ ਡੇ ਮੀਲ ਦਾ ਜਦੋਂ ਸਮਾਂ ਹੁੰਦਾ ਜੀ, ਗਰਮੀਆਂ 'ਚ ਇੰਨੀ ਗਰਮੀ ਹੁੰਦੀ ਜੀ, ਨਾ ਕੋਈ ਟਾਇਲਟ ਦਾ ਪ੍ਰਬੰਧ ਹੈ ਜੀ, ਇੰਨੀ ਮਿੱਟੀ ਧੂੜ ਹੈ ਜੀ।
ਜੀ
ਇੱਥੋਂ ਦੀ ਇੱਕ ਸਰ ਆਏ ਸੀ ਸਾਇੰਸ ਦੇ, ਉਹਨਾਂ ਨੇ ਇੱਥੋਂ ਦੀ ਮਿੱਟੀ ਦਾ ਉਹ ਟੈਸਟ ਕਰਵਾਇਆ ਸੀ। ਇੱਥੇ 80% ਮਿੱਟੀ 'ਚ ਕੀਟਾਣੂ ਆ। ਉਹ ਸਾਰੀ ਮਿੱਟੀ ਮਿਡ ਡੇ ਮੀਲ ਦੇ ਟਾਈਮ ਉੱਥੇ ਹੁੰਦੀ ਆ। ਨਿਆਣੇ ਜਦੋਂ ਤੁਰ ਕੇ ਜਾਂਦੇ ਆ ਬੱਚੇ, ਅਤੇ ਉਹ ਮਿੱਟੀ ਦਾ ਜਿੰਨਾ ਵੀ ਕੀਟਾਣੂ ਸਾਰਾ ਬੱਚਿਆਂ ਦੇ ਖਾਣੇ ਵਿੱਚ ਕਿਸੇ ਵਕਤ ਪੈ ਜਾਂਦਾ ਹੁੰਦਾ ਅਤੇ ਉਹ ਬੱਚਿਆਂ ਨੂੰ ਕਾਫੀ ਜਾਣੀ ਬਿਮਾਰੀਆਂ ਵੀ ਹੋ ਸਕਦੀਆਂ।
ਬਿਲਕੁਲ
ਹੁਣ ਤੁਸੀਂ ਕਿਚਨ ਦੇਖੋਗੇ, ਕਿਚਨ ਸਾਰਾ ਹੀ ਜਾਣੀ ਕਿ ਜਿਹੜਾ ਧੂੰਆਂ ਨਹੀਂ ਹੁੰਦਾ, ਉਹਦੇ ਕਾਰਨ ਬਲੈਕ ਹੋ ਜਾਂਦਾ ਅਤੇ ਜਿੱਥੇ ਬਲੈਕ ਹੁੰਦਾ ਉੱਥੇ ਕੀਟਾਣੂ ਵੀ ਹੁੰਦੇ ਆ ਅਤੇ ਇਸ ਕਰਕੇ ਖਾਣੇ 'ਚ ਵੀ ਕਾਫੀ ਸਾਰੇ ਕੀਟਾਣੂ ਆਉਂਦੇ ਆ, ਜਿਨ੍ਹਾਂ ਨਾਲ ਬੱਚੇ ਦੀ ਸਿਹਤ 'ਚ ਬਹੁਤ ਜ਼ਿਆਦਾ ਅੰਤਰ ਹੁੰਦਾ।
ਜੀ, ਬਿਲਕੁਲ ਬੇਟਾ, ਬਿਲਕੁਲ। ਕਦੇ ਕਦੇ ਟੀਚਰਸ ਨਾਲ ਗੱਲਬਾਤ ਕੀਤੀ ਆ ਜਾਂ ਕਿਸੇ ਹੋਰ ਨਾਲ ਗੱਲਬਾਤ ਹੋਈ ਤੁਹਾਡੀ ਇਸ ਚੀਜ਼ ਨੂੰ ਲੈ ਕੇ?
ਜੀ ਨਹੀਂ ਜੀ। ਜੀ ਕਈ ਵਾਰ ਜੀ ਕਈ ਲੋਕ ਆਏ ਜੀ, ਉਹਨਾਂ ਨੂੰ ਵੀ ਦੱਸਿਆ ਜੀ, ਕਈ ਨਿਊਜ਼ ਰਿਪੋਰਟਰ ਆਏ ਜੀ, ਪਰ ਜੀ ਉਹਨਾਂ ਨੇ ਸਿਰਫ ਨਿਊਜ਼ ਦਿੱਤੀ ਜੀ। ਉਹਦੇ ਜੀ ਬਾਵਜੂਦ ਵੀ ਜੀ ਇੱਥੇ ਕੋਈ ਵਿਕਾਸ ਨਹੀਂ ਹੋ ਰਿਹਾ ਜੀ। ਜੀ ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਬਿਲਡਿੰਗ 'ਚ ਕਿੰਨਾ ਜੀ ਮਾੜਾ ਅਸਰ ਜੀ।
ਬਿਲਕੁਲ ਬਿਲਕੁਲ
ਜੀ ਆਹ ਕਿਆਰੀਆਂ ਬੱਚੇ ਆਪ ਬਣਾਉਂਦੇ ਨੇ ਅਤੇ ਜੀ ਰੇਤ ਹੀ ਰੇਤ ਹੈ ਜੀ ਹਰ ਪਾਸੇ ਜੀ। ਕੋਈ ਕਲਾਸ 'ਚ ਪ੍ਰਬੰਧ ਨਹੀਂ ਜੀ, ਬਲੈਕ ਬੋਰਡ ਟੁੱਟੇ ਹੁੰਦੇ ਆ ਜੀ। ਤੁਸੀਂ ਦੇਖ ਰਹੇ ਹੋ ਉੱਥੇ ਜਿੱਥੇ ਬਰਤਨ ਧੋਂਦੇ ਆ ਉੱਥੇ ਕਿੰਨਾ ਜ਼ਿਆਦਾ ਕੀਟਾਣੂ ਆ, ਮਾੜਾ ਪਾਣੀ ਆ।
ਜੀ, ਬਿਲਕੁਲ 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 ਜੀ
ਸਾਰਿਆਂ ਨੂੰ ਪਤਾ ਜਿੱਥੇ ਪਾਣੀ ਖੜ੍ਹਾ ਹੁੰਦਾ ਉੱਥੇ ਡੇਂਗੂ ਦਾ ਮੱਛਰ ਪੈਦਾ ਹੁੰਦਾ ਬਹੁਤ ਹੀ ਜ਼ਿਆਦਾ ਇੱਥੇ ਮਾੜੇ ਹਾਲਾਤ ਨੇ।
ਜੀ ਤੁਸੀਂ ਸੁਣ ਰਹੇ ਹੋ ਕਿ ਬੱਚੇ ਦੇ ਅੰਦਰ ਦੁੱਖ ਬਹੁਤ ਭਰੇ ਹੋਏ ਨੇ ਜਿਸ ਸਕੂਲ ਨੂੰ ਲੈ ਕੇ ਜਿਹੜੀਆਂ ਮੁਸ਼ਕਿਲਾਂ ਬੱਚੇ ਨੇ ਦੱਸੀਆਂ ਨੇ। 80% ਕੀਟਾਣੂਆਂ ਦੀ ਗੱਲ ਹੋ ਰਹੀ ਹੈ ਇਸ ਮਿੱਟੀ ਦੇ ਵਿੱਚ। ਗਰਾਊਂਡ ਨਹੀਂ ਹੈ, ਗਰਾਊਂਡ ਦੀ ਜਗ੍ਹਾ ਸਾਰੀ ਮਿੱਟੀ ਹੈ, ਜੋ ਬੱਚਿਆਂ ਦੇ ਲਈ ਕਾਫੀ ਹਾਨੀਕਾਰਕ ਹੈ, ਬੱਚਿਆਂ ਦੇ ਲਈ, ਹਰ ਇੱਕ ਦੇ ਲਈ ਸਿਹਤ ਲਈ ਹਾਨੀਕਾਰਕ ਹੈ। ਮਿਡ ਡੇ ਮੀਲ ਜੋ ਉਹਨਾਂ ਨੂੰ ਮਿਲਦਾ ਹੈ, ਉਹ ਵੀ ਚੰਗੀ ਤਰ੍ਹਾਂ ਜਿਹੜਾ ਪੌਸ਼ਟਿਕ ਨਹੀਂ ਹੈਗਾ। ਉਹ ਕਹਿਣਾ ਆ ਕਿ ਸਾਫ਼ ਸੁਥਰਾ ਨਹੀਂ ਹੈਗਾ, ਜੋ ਵੀ ਇਸ ਜਗ੍ਹਾ ਆ ਸਾਫ਼ ਸੁਥਰੀ ਨਹੀਂ ਹੈਗੀ। ਕੜਾਕੇ ਦੀ ਠੰਡ ਪੈ ਰਹੀ ਹੈ, ਕੜਾਕੇ ਦੀ ਠੰਡ ਦੇ ਵਿੱਚ ਬੈਠ ਕੇ ਬੱਚੇ ਬਾਹਰ ਬੈਠ ਕੇ ਪੜ੍ਹ ਰਹੇ ਨੇ, ਕੋਈ ਬੈਂਚਾਂ ਦਾ ਪ੍ਰਬੰਧ ਨਹੀਂ। ਆਓ ਆਪਾਂ ਬੱਚਿਆਂ ਤੋਂ ਹੋਰ ਜਾਣਦੇ ਹਾਂ। ਕੀ ਨਾਮ ਬੇਟਾ ਤੁਹਾਡਾ?
ਅਨਾਮਿਕਾ।
ਕਿਹੜੀ ਕਲਾਸ ਚੋਂ?
9th।
ਅੱਛਾ, ਤੁਹਾਨੂੰ ਮੁਸ਼ਕਿਲਾਂ ਕੀ ਨੇ ਬੇਟਾ ਸਕੂਲ ਦੇ ਵਿੱਚ?
ਜੀ, ਸਾਡੇ ਸਕੂਲ ਵਿੱਚ ਸਟਾਫ ਨਹੀਂ ਪੂਰਾ ਹੈ, ਜਿਸ ਕਾਰਨ ਸਾਨੂੰ ਪੜ੍ਹਾਈ ਦੀ ਦਿੱਕਤ ਹੁੰਦੀ ਹੈ।
ਜੀ
ਸਾਡੇ ਸਕੂਲ ਵਿੱਚ ਇੱਕ ਟੀਚਰ ਨੇ ਤਿੰਨ ਤਿੰਨ ਸਬਜੈਕਟ ਲਏ ਹੋਏ ਨੇ, ਜੋ ਕਿ ਉਹ ਸਿਲੇਬਸ ਨਹੀਂ ਪੂਰਾ ਇੱਕ ਮਹੀਨੇ ਵਿੱਚ ਕਲੀਅਰ ਨਹੀਂ ਕਰਾ ਸਕਦੇ।
ਜੀ ਜੀ
ਇਸ ਲਈ ਸਾਨੂੰ ਟੀਚਰ ਸਟਾਫ ਚਾਹੀਦਾ ਹੈ। ਔਰ ਸਾਡੇ ਸਕੂਲ ਵਿੱਚ ਡੈਕਸ ਦੀ ਬਹੁਤ ਪ੍ਰੋਬਲਮ ਹੈ। ਠੰਡ ਵਿੱਚ ਬੱਚੇ ਠਰ ਰਹੇ ਨੇ, ਜੋ ਕਿ ਉਹ ਬਿਮਾਰ ਹੋ ਸਕਦੇ ਆ। ਇਸ ਬਿਮਾਰ ਦੇ ਕਾਰਨ ਬੱਚੇ ਸਕੂਲ ਵਿੱਚ ਵੀ ਨਹੀਂ ਕੰਪਲੀਟ ਆ ਸਕਦੇ ਆ।
ਜੀ ਬਿਲਕੁਲ। ਸੋ ਬੱਚਿਆਂ ਦਾ ਕਹਿਣਾ ਹੈ ਕਿ ਠੰਡ ਦੇ ਕਰਕੇ ਬੜੀ ਜਿਹੜੀ ਮੁਸ਼ਕਿਲ ਆ ਰਹੀ, ਬਿਮਾਰੀ ਹੋ ਰਹੀ ਹੈ, ਕਿਉਂਕਿ ਪ੍ਰੋਪਰ ਤੌਰ ਤੇ ਬੈਂਚਾਂ ਦਾ ਕੋਈ ਪ੍ਰਬੰਧ ਨਹੀਂ ਹੈ, ਸਿਟਿੰਗ ਪਲਾਨ ਕੁਛ ਨਹੀਂ ਹੈਗਾ, ਸਿਟਿੰਗ ਅਰੇਂਜਮੈਂਟ ਕੁਛ ਨਹੀਂ ਹੈਗਾ, ਉਹਨੂੰ ਲੈ ਕੇ ਬੱਚਿਆਂ ਨੂੰ ਕਾਫੀ ਮੁਸ਼ਕਿਲ ਆ ਰਹੀ ਹੈ।
ਅਤੇ।
ਕੀ ਨਾਮ ਹੈ ਬੇਟਾ ਤੁਹਾਡਾ?
ਜੀ ਰੂਬੀ।
ਕਿਹੜੀ ਕਲਾਸ 'ਚ ਬੇਟਾ?
ਜੀ 10th।
ਬੇਟਾ, ਕੀ ਕੀ ਮੁਸ਼ਕਿਲਾਂ ਨੇ ਸਕੂਲ ਦੇ ਵਿੱਚ?
ਸਟਾਫ ਦੀ ਕਮੀ ਆ, ਗਰਾਊਂਡ ਕੱਚਾ ਆ, ਬਾਥਰੂਮਾਂ ਦੀ ਪ੍ਰੋਬਲਮ ਆ, ਜਾਣੀ ਕਿ ਉੱਥੇ ਸਿਰਫ ਦੋ ਬਾਥਰੂਮ ਆ ਸਕੂਲ ਵਿੱਚ। ਸਟਾਫ ਦੀ ਵੀ ਜ਼ਿਆਦਾ ਪ੍ਰੋਬਲਮ ਹੈ, ਡੈਕਸ ਨਹੀਂ ਮਿਲਦੇ ਬੱਚਿਆਂ ਨੂੰ।
ਇਸ ਚੀਜ਼ ਨੂੰ ਲੈ ਕੇ ਮੈਂ ਬੱਚਿਆਂ ਟੀਚਰਸ ਨਾਲ ਗੱਲ ਵੀ ਕੀਤੀ ਸੀ ਕਿ ਬਾਥਰੂਮ ਬੜੇ ਉਹ ਪ੍ਰੋਬਲਮਸ ਦੇ ਰਹੇ ਨੇ, ਬਾਥਰੂਮ ਬੜੇ ਜਿਹੜੇ ਖਸਤਾ ਹਾਲਤ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕੋਈ NRI ਨੇ ਜਿਹੜੇ ਇੱਥੋਂ ਦੇ ਸਕੂਲ ਦਾ ਥੋੜ੍ਹਾ ਬਹੁਤ ਸੁਧਾਰ ਕਰ ਰਹੇ ਨੇ, ਕੋਈ ਦਾਨ ਕਰ ਰਹੇ ਨੇ। ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਜਿੱਥੋਂ ਤੱਕ ਕਿ ਸੰਤੋਖ ਸਿੰਘ ਚੌਧਰੀ ਵੱਲੋਂ ਪਿੰਡ ਗੋਦ ਲੈਣ ਦਾ ਸਵਾਲ ਪੈਦਾ ਹੁੰਦਾ ਹੈ ਤੇ ਉਹਨਾਂ ਨੇ ਕਦੇ ਕੋਈ ਧਿਆਨ ਨਹੀਂ ਦਿੱਤਾ ਸਕੂਲ ਵੱਲ, ਇਹਨਾਂ ਬੱਚਿਆਂ ਵੱਲ। 240 ਬੱਚੇ ਸਕੂਲ ਦੇ ਵਿੱਚ ਨੇ, ਤਕਰੀਬਨ 240 ਬੱਚੇ ਸਕੂਲ ਦੇ ਨੇ, ਸਾਰੇ ਗੰਨਾ ਪਿੰਡ ਦੇ ਨੇ। ਇੱਥੇ ਟੀਚਰਾਂ ਦੀ ਕਮੀ ਹੈ, ਨਾਲ ਬੱਚਿਆਂ ਦੇ ਲਈ ਜਿਹੜੇ ਬਾਕੀ ਸਹੂਲਤਾਂ ਨੇ ਉਹਨਾਂ ਦੀ ਕਮੀ ਹੈ। ਸੋ ਆਓ ਆਪਾਂ ਜਾਣਦੇ ਹਾਂ ਕਿ ਹੋਰ ਬੱਚਿਆਂ ਤੋਂ ਕੀ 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 ਮੁਸ਼ਕਿਲਾਂ ਨੇ। ਕੀ ਨਾਮ ਬੇਟਾ?
ਗਗਨਦੀਪ।
ਕਿਹੜੀ ਕਲਾਸ ਚੋਂ?
ਜੀ 9th 'ਚ।
ਕੀ ਮੁਸ਼ਕਿਲਾਂ ਨੇ ਪੁੱਤ?
ਪਹਿਲਾਂ ਤਾਂ ਸਰ ਸਾਡੇ ਸਕੂਲ ਨਾਲ ਸਟਾਫ ਦੀ ਬਹੁਤ ਕਮੀ ਹੈ। ਇੱਕ ਇੱਕ ਟੀਚਰ ਨੇ ਨਾ ਤਿੰਨ ਤਿੰਨ ਚਾਰ ਚਾਰ ਸਬਜੈਕਟ ਪੜ੍ਹਾਏ ਹੋਏ ਨੇ, ਉਹ ਕਿੰਨੇ ਕੁ ਸਬਜੈਕਟ ਪੜ੍ਹਾ ਸਕਦੇ ਆ? ਪਹਿਲਾਂ ਸਾਡੀ ਗਰਾਊਂਡ ਦੇਖ ਲਓ, ਕੱਚੀ ਆ। ਇਹਦੇ ਵਿੱਚ ਵਿਕਾਸ ਨੇ ਦੱਸਿਆ ਹੈਗਾ ਕਿ ਇਹ 'ਚ 80% ਕੀਟਾਣੂ ਆ। ਅਤੇ ਮਿਡ ਡੇ ਮੀਲ ਵਿੱਚ ਦੇਖ ਲਓ, ਮਿਡ ਡੇ ਮੀਲ ਵਿੱਚ ਵੀ ਬਹਿੰਦੇ ਆ ਨਿਆਣੇ, ਨਾ ਨੀਚੇ ਟਾਟ ਵਗੈਰਾ ਹੁੰਦੇ ਆ, ਉੱਤੋਂ ਠੰਡ ਪੈ ਰਹੀ ਆ। ਨਾ ਸਾਡੇ ਸਕੂਲ ਹੈਗਾ ਡੈਕਸਾਂ ਦਾ ਕੋਈ ਪ੍ਰਬੰਧ ਆ। ਟਾਟ ਵੀ ਪਹਿਲੇ ਸਰ ਲੈ ਕੇ ਗਏ ਸੀਗੇ, ਹੁਣ ਦੇਖ ਲਓ ਉਹ ਵੀ। ਸਾਡੇ ਸਕੂਲ ਬਹੁਤ ਜ਼ਿਆਦਾ ਮਤਲਬ ਵਾਸ਼ਰੂਮਾਂ ਦੀ ਬਹੁਤ ਜ਼ਿਆਦਾ ਕਮੀ ਹੈ, ਕਿਉਂਕਿ ਕੁੜੀਆਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਕਿਉਂਕਿ ਵਾਸ਼ਰੂਮ ਬਹੁਤ ਸਾਡੇ ਗੰਦੇ ਆ। ਮੈਡਮ ਲਈ ਵੀ ਇੱਕ ਵਾਸ਼ਰੂਮ ਆ, ਉਹਦੇ ਵਿੱਚ ਹੀ ਪ੍ਰਾਇਮਰੀ ਵਾਲੇ ਜਾਂਦੇ ਆ ਮੈਮ, ਉਸਦੇ ਵਿੱਚ ਹੀ ਸਾਡੇ ਮੈਡਮ ਜਾਂਦੇ ਹੈਗੇ ਆ। ਸਾਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ। ਕਿਰਪਾ ਕਰਕੇ ਮੈਂ ਤਾਂ ਪਹਿਲਾਂ ਇਹੀ ਕਹਿਣਾ ਚਾਹੁੰਦੀ ਆ ਸਰਕਾਰ ਨੂੰ ਵੀ, ਮੈਂ ਤੁਹਾਨੂੰ ਵੀ, ਜੋ ਹੋ ਸਕੇ ਨਾ ਸਾਡੇ ਸਕੂਲ ਨੂੰ ਇਹ ਤੋਂ ਵੀ ਵੱਧ ਵਧੀਆ ਬਣਾਓ।
ਬਿਲਕੁਲ ਬਿਲਕੁਲ, ਸਕੂਲ ਵਧੀਆ ਹੋਣਗੇ ਤਾਂ ਸਾਡੇ ਬੱਚਿਆਂ ਦਾ ਭਵਿੱਖ ਵਧੀਆ ਹੋਵੇਗਾ, ਤਾਂ ਜੇ ਬੱਚਿਆਂ ਦਾ ਭਵਿੱਖ ਵਧੀਆ ਹੋਵੇਗਾ ਤਾਂ ਸਾਡੇ ਦੇਸ਼ ਦਾ ਜਿਹੜਾ ਭਵਿੱਖ ਸਿਰਜਿਆ ਜਾਵੇਗਾ। ਸੋ ਸੰਤੋਖ ਚੌਧਰੀ ਲਈ ਵੱਡੇ ਜਿਹੜੇ ਕਿ ਲੋਕ ਸਭਾ ਮੈਂਬਰ ਨੇ ਸੰਤੋਖ ਚੌਧਰੀ ਇੱਥੋਂ ਦੇ, ਉਹਨਾਂ ਨੇ ਪਿੰਡ ਗੋਦ ਲਿਆ ਹੋਇਆ ਹੈ। ਉਹਨਾਂ ਲਈ ਵੱਡੇ ਸਵਾਲ ਪੈਦਾ ਹੋ ਰਹੇ ਨੇ ਕਿ ਪਿੰਡ ਗੋਦ ਕਿਉਂ ਲਿਆ ਜੇਕਰ ਪਿੰਡ ਦਾ ਵਿਕਾਸ ਨਹੀਂ ਕਰਾਉਣਾ ਸੀ। ਆਓ ਆਪਾਂ ਅੱਗੇ ਚੱਲਦੇ ਹਾਂ ਤੇ ਪਿੰਡ ਦੇ ਹੋਰ ਵਿਕਾਸ ਦੇ ਵਿੱਚ ਦੇਖਦੇ ਹਾਂ ਕਿੰਨਾ ਕੁ ਵਾਧਾ ਕੀਤਾ ਆ ਸੰਤੋਖ ਚੌਧਰੀ ਨੇ, ਜਾਂ ਪਿੰਡ ਦੇ ਕੋਈ ਸਾਰ ਲਈ ਹੈ ਜਾਂ ਨਹੀਂ ਹੈ। ਆਓ ਚੱਲਦੇ ਹਾਂ। ਅਸੀਂ ਇਸ ਵਕਤ ਗੰਨਾ ਪਿੰਡ ਦੇ ਵਿੱਚ ਮੌਜੂਦ ਹਾਂ, ਜਿਹੜੇ ਕਿ MP ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ ਹੋਇਆ ਹੈ। ਪਿੰਡ 4.5 ਸਾਲ ਹੋ ਗਏ ਉਹਨਾਂ ਨੂੰ ਗੋਦ ਲਏ ਨੂੰ, ਤੇ ਹਜੇ ਤੱਕ ਤੁਸੀਂ ਪਿੰਡ ਦਾ ਵਿਕਾਸ ਉਹਨਾਂ ਵੱਲੋਂ ਜਿੰਨਾ ਕਰਵਾਇਆ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਚੁੱਕੇ ਹੋ ਕਿ ਕਿੰਨੇ ਕੁ ਪਿੰਡ ਦੀ ਹਾਲਾਤ ਜਿਹੜੇ ਸੁਧਰੇ ਨੇ, ਜਾਂ ਕਿੰਨੀ ਕੁ ਹਾਲਤ ਉਹਨਾਂ ਨੇ ਸੁਧਾਰੀ ਹੈ, ਜਾਂ ਕਿੰਨਾ ਕੁ ਪਿੰਡ ਵੱਲ ਉਹਨਾਂ ਨੇ ਨਜ਼ਰ ਜਿਹੜੀ ਰੱਖੀ ਹੈ। ਸਾਡੇ ਨਾਲ ਪਿੰਡ ਦੇ ਸਰਪੰਚ ਨੇ ਜੋ ਤਾਜ਼ੇ ਤਾਜ਼ੇ ਸਰਪੰਚ ਬਣੇ ਨੇ, ਐਤਕੀ ਜੋ ਪੰਚਾਇਤੀ ਚੋਣਾਂ ਹੋਈਆਂ ਉਹਨਾਂ ਵਿੱਚ ਸਰਪੰਚ ਚੁਣੇ ਗਏ ਨੇ ਗੁਲਜ਼ਾਰੀ ਜੀ, ਉਹਨਾਂ ਨਾਲ ਸਾਡੇ ਨਾਲ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਪਿੰਡ ਦਾ ਵਿਕਾਸ ਹੋਇਆ ਕਿਉਂ ਨਹੀਂ, ਗੋਦ ਲੈਣ ਦੇ ਬਾਵਜੂਦ ਵੀ ਪਿੰਡ ਦਾ ਵਿਕਾਸ ਕਿਉਂ ਨਹੀਂ ਹੋਇਆ। ਗੁਲਜ਼ਾਰੀ ਜੀ, ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਤੁਹਾਡਾ ਪਿੰਡ ਜਿਹੜਾ ਗੰਨਾ ਗੋਦ ਲਿਆ ਗਿਆ, ਗੋਦ ਲੈਣ ਦੇ ਬਾਵਜੂਦ ਲੋਕ ਸਭਾ ਮੈਂਬਰ ਸੰਤੋਖ ਸਿੰਘ ਚੌਧਰੀ ਨੇ ਪਿੰਡ ਵੱਲ ਧਿਆਨ ਕਿਉਂ ਨਹੀਂ ਦਿੱਤਾ?
ਇੱਕ ਦੇਖੋ ਜੀ, ਪਾਣੀ ਦੇ ਨਿਕਾਸੀ ਲਈ 10 ਲੱਖ ਰੁਪਈਆ ਦਿੱਤਾ ਸੀ।
ਜੀ।
ਬਾਕੀ ਇੱਕ ਆਂਗਣਵਾੜੀ ਸਕੂਲ ਬਣਾਇਆ, ਇੱਕ 12 ਲੱਖ ਲਾ ਕੇ ਪੰਚਾਇਤ ਘਰ ਬਣਾਇਆ, ਇੱਕ ਸੁਵਿਧਾ ਸੈਂਟਰ ਖੋਲ੍ਹਿਆ ਅਤੇ ਇੱਕ ਆਪਣੇ ਡਾਕ ਘਰ ਵੀ ਕਿਹਾ।
ਜੀ, ਠੀਕ ਹੈ ਜੀ,
ਬਾਕੀ ਮੁੜ ਕੇ ਤਾਂ ਪੈਸਾ ਹੀ ਨਹੀਂ ਦਿੱਤਾ ਕੋਈ ਵੀ ਜੀ।
ਠੀਕ ਹੈ। ਇਹ ਜਦੋਂ 10 ਲੱਖ ਤੁਸੀਂ ਗੱਲ ਕਰ ਰਹੇ ਹੋ, 10 ਲੱਖ 12 ਲੱਖ ਤੁਸੀਂ ਵੱਖ-ਵੱਖ ਥਾਵਾਂ ਤੇ ਜਿਹੜੇ ਪੈਸੇ ਗਿਣਾਏ ਨੇ, ਇਹ ਕਦੋਂ ਆਏ ਸੀ?
ਇਹ ਨਾ ਜਦੋਂ ਇਹ ਚੌਧਰੀ ਸਾਹਿਬ ਬਣੇ, ਇਹਨਾਂ ਨੇ ਦਿੱਤੇ ਸੀਗੇ ਜੀ, ਇਹਨਾਂ ਨੇ ਕਰਾਇਆ ਜੀ।
ਜੀ। ਗੋਦ ਲਿਆ ਪਿੰਡ ਪੁੱਤ ਵਰਗਾ ਹੁੰਦਾ ਜੇ ਆਪਾਂ ਗੱਲ ਕਰ ਲਈਏ, ਪੁੱਤ ਵਰਗਾ ਪਿੰਡ ਹੋ ਗਿਆ ਉਹਨਾਂ ਦਾ, ਪਰ ਪੁੱਤ ਵਰਗਾ ਪਿੰਡ ਨਾਲ ਇੱਦਾਂ ਦਾ ਸੁਤੇਲਾ ਸਲੂਕ ਕੀਤਾ ਹੋਇਆ ਉਹਨਾਂ ਨੇ ਕਿ ਪਿੰਡ ਦੇ ਵਿੱਚ ਨਾ ਗਲੀਆਂ ਨਾਲੀਆਂ ਦਾ ਕੋਈ ਪ੍ਰਬੰਧ। ਅਸੀਂ ਵੇਖਿਆ ਹੋਇਆ ਪਿੰਡ ਦੇ ਹਾਲਾਤ ਬਹੁਤ ਮਾੜੇ ਨੇ।
ਹੈ ਤਾਂ ਬਹੁਤ ਗਲੀਆਂ ਮਾੜੀਆਂ ਜੀ, ਪਾਣੀ ਪੂਣੀ ਦਾ ਕੋਈ ਹੈ ਨਹੀਂ ਗਾ ਇੰਨਾ ਜੀ। ਹਜੇ ਕੋਈ ਮੁੜ ਕੇ ਪੈਸਾ ਨਹੀਂ ਦਿੱਤਾ ਚੌਧਰੀ ਸਾਹਿਬ ਨੇ, ਮੁੜ ਕੇ ਧਿਆਨ ਹੀ ਨਹੀਂ ਦਿੱਤਾ। ਕਹਿੰਦੇ ਸੀਵਰੇਜ ਪਾ ਦਿੰਦੇ ਹਾਂ, ਆਈ ਕਹਿੰਦੇ ਕਦੀ ਵੀਡੀਓ ਲਾ ਦੇਣਾ, ਕਦੀ ਪਾ ਦਿੰਦੇ ਹਾਂ, ਪਾ ਦਿੰਦੇ, ਇੱਦਾਂ ਹੀ ਕਹੀ ਗਏ ਆ ਜੀ।
ਕਦੇ ਗੱਲਬਾਤ ਨਹੀਂ ਕੀਤੀ ਤੁਸੀਂ? ਕਦੇ ਗੱਲਬਾਤ ਕੀਤੀ ਹੋਵੇ?
ਗੱਲਬਾਤ ਤਾਂ ਕਰੀ ਜਾਈਦੀ ਆ ਜੀ, ਆਉਂਦੇ ਹੀ ਜਾਂਦੇ ਰਹਿੰਦੇ ਆ ਜੀ।
ਜੀ।
ਬਸ ਉਹ ਜੇਈ ਨੂੰ ਮੈਂ ਪੁੱਛਿਆ, ਜੇਈ ਕਹਿੰਦਾ DC ਤੋਂ ਮਨਜ਼ੂਰੀ ਲੈ ਕੇ ਪਾ ਦੇਣੇ ਆ। ਪਾਏ ਨਹੀਂ ਗਏ, ਹੁਣ ਸ਼ਾਇਦ ਪਾ ਦੇਣਗੇ ਜੀ ਜੇ ਕਹਿੰਦੇ ਆ ਤਾਂ।
ਹੁਣ ਕਦੋਂ ਪਾਉਣਗੇ? ਇਦੋਂ ਬਾਅਦ ਕਦੋਂ ਪਾਉਣਗੇ? ਜੇ ਗੱਲ ਕਰ ਲਈਏ ਹੁਣ ਤਾਂ 3-4 ਮਹੀਨੇ ਹੋਰ ਰਹਿ ਗਏ ਨੇ।
ਆਹ ਹੁਣ ਪਾਉਣਗੇ ਜੀ, ਭਾਵੇਂ 10 ਦਿਨਾਂ 'ਤੇ 15 ਦਿਨ 'ਤੇ ਕਰਨਗੇ। ਹੁਣ ਚੌਧਰੀ ਸਾਹਿਬ ਦੇ ਲੜਕੇ ਨਾਲ ਗੱਲ ਕੀਤੀ ਜਿਹੜਾ MLA ਆ ਰਹੇ ਆ, ਉਹ ਕਹਿੰਦੇ 10-15 ਦਿਨਾਂ ਦੇ ਵਿੱਚ ਪਿੰਡਾਂ 'ਚ ਵਿਕਾਸ ਲਈ ਪੈਸੇ ਹੀ ਦੇਣੇ ਆ ਜੀ, ਅਤੇ ਬਾਕੀ ਅੱਗੇ ਸ਼ਹਿਰਾਂ 'ਚ ਦੇ ਦਿੱਤੇ ਆ।
ਜੀ ਜੀ।
ਜੋ ਵੀ ਅਸੀਂ ਗ੍ਰਾਂਟਾਂ ਦੇਣੀਆਂ ਜੋ ਸਭ ਇੱਧਰ ਸ਼ੁਰੂ ਕਰ ਦੇਣਾ ਪਿੰਡਾਂ 'ਚ ਜੀ।
ਸਰਕਾਰ ਨੀਂਦ ਤੋਂ ਜਾਗ ਰਹੀ ਹੈ ਅਸਲ ਦੇ ਵਿੱਚ ਜੇ ਵੇਖਿਆ ਜਾਵੇ ਤਾਂ। ਹੁਣ ਉਹਨਾਂ ਨੇ ਜਿਵੇਂ ਕਿ ਸਰਪੰਚ ਜੀ ਨੇ ਬਿਆਨ ਦਿੱਤਾ ਕਿ ਹੁਣ ਉਹਨਾਂ ਦੇ ਕਹਿਣ ਦਾ ਮੁਤਾਬਿਕ ਹੁਣ ਜਾਣੀ ਕਿ ਲੋਕ ਸਭਾ ਚੋਣਾਂ ਦੇ ਨੇੜੇ ਆ ਕੇ ਪੈਸੇ ਦੇਣੇ ਆ, ਗ੍ਰਾਂਟਾਂ ਦੇਣੀਆਂ ਨੇ। ਸੋ ਕਿਤੇ ਨਾ ਕਿਤੇ ਜੇ ਗੱਲ ਕਰ ਲਈਏ, ਬੜੀ ਗੂੜੀ ਨੀਂਦ ਸੁੱਤੇ ਹੋਏ ਨੇ ਸਰਕਾਰਾਂ। 4.5 ਸਾਲ ਉਹਨਾਂ ਨੂੰ ਹੋ ਗਿਆ ਜਿਹੜਾ ਕਿ ਕੋਈ ਧਿਆਨ ਨਹੀਂ ਤੱਕ ਪਿੰਡ ਦੇ ਵਿੱਚ। ਠੀਕ ਹੈ, ਕੁਝ ਕੁ 10 ਤੋਂ ਲੈ ਕੇ ਜਾਂ 12 ਲੱਖ ਰੁਪਏ ਵੱਖਰਾ ਵੱਖਰਾ ਤਰ੍ਹਾਂ ਦੇ ਗ੍ਰਾਂਟ ਦਿੱਤੀ ਸੀਗੀ ਪਿੰਡ ਨੂੰ, ਪਰ ਕੋਈ ਬਹੁਤਾ ਵਿਕਾਸ ਪਿੰਡ ਦੇ ਵੱਲ ਦਿੱਤਾ ਨਹੀਂ ਗਿਆ। ਜਿਵੇਂ ਕਿ ਗੋਦਲਾ ਪਿੰਡ ਦੀ ਗੱਲ ਕਰਦੇ ਹਾਂ, ਗੋਦਲਾ ਪਿੰਡ ਵਾਕਈ ਪੁੱਤ ਵਰਗਾ ਹੁੰਦਾ ਆ, ਕੋਈ ਇਹੋ ਜਿਹਾ ਵਿਕਾਸ ਨਹੀਂ ਹੋਇਆ। ਆਪਾਂ ਤੁਹਾਡੇ ਬਾਰੇ ਗੱਲਬਾਤ ਕਰਦੇ ਹਾਂ, ਤੁਸੀਂ ਤੀਸਰੀ ਵਾਰ ਸਰਪੰਚ ਹੋ ਜੇ ਲਗਾਤਾਰ ਗੱਲ ਕਰ ਲਈਏ, ਪਰ ਪਿੰਡ ਦੇ ਹਾਲਾਤ ਤੁਸੀਂ ਕਿਉਂ ਨਹੀਂ ਸੁਧਾਰ ਪਾ ਰਹੇ?
ਦੇਖੋ ਜੀ, ਸਰਕਾਰ ਹੁਣ ਪੈਸਾ ਦਊਗੀ ਅਤੇ ਅਸੀਂ ਸੁਧਾਰ ਕਰਾਂਗੇ ਜੀ। ਬਾਕੀ ਹੁਣ ਪਿੰਡਾਂ 'ਚ ਕੋਈ ਘਰਾਂ 'ਚ ਤਾਂ ਕੋਈ ਕੋਲ ਕੋਈ ਜ਼ਮੀਨ ਵੇਚ ਕੇ ਤਾਂ ਲਾਉਂਦਾ ਹੀ ਨਹੀਂ ਹੈ।
ਘਰਾਂ 'ਚੋਂ ਜ਼ਮੀਨ ਵੇਚ ਕੇ ਨਹੀਂ ਲਾਉਂਦਾ, ਪਰ ਗੱਲ ਹੋਈ ਸੀ, ਪਤਾ ਲੱਗਿਆ ਹੈ ਕਿ ਪਿਛਲੀ ਵਾਰੀ ਅਕਾਲੀਆਂ ਦੀ ਸਰਕਾਰ ਸੀ ਤਾਂ ਉਦੋਂ ਵੀ ਸ਼ਾਇਦ ਕੋਈ 30 ਲੱਖ ਰੁਪਇਆ ਆਇਆ ਸੀ, ਕੋਈ ਗੱਲ ਹੋਈ ਸੀ, ਤਾਂ ਉਹ ਪੈਸਾ ਲੱਗਿਆ ਨਹੀਂ ਜਾਂ ਮੋੜ ਦਿੱਤਾ ਗਿਆ ਕਿਸੇ ਗੱਲ ਕਰਕੇ?
ਦੇਖੋ ਜੀ, 10 ਲੱਖ ਦੇ ਪੈਪ ਆਏ ਆ, 7 ਲੱਖ ਦੀਆਂ ਇੱਟਾਂ ਬੀੜੀਆਂ ਅਤੇ ਬਾਕੀ ਆਪਣੇ ਜਿੰਮ ਦੇ ਅਤੇ ਗੁਰਦੁਆਰੇ ਦੇ ਅਤੇ ਦੋ ਸ਼ਮਸ਼ਾਨ ਘਾਟਾਂ ਦੇ, ਇੱਕ ਦੇ ਜੱਟਾਂ ਨੂੰ ਲਾ ਲਏ ਸੀ। ਅਤੇ ਉਦੋਂ ਪੈਸੇ ਚੈੱਕ ਦਿੱਤਾ ਸੀਗਾ ਅਤੇ ਪੈਸੇ ਜਦੋਂ ਆਏ ਆ ਅਤੇ ਉਦੋਂ ਬਾਅਦ 'ਚ ਚੋਣ ਜਾਬਤਾ ਲੱਗ ਗਿਆ।
ਕਿਹਨੇ ਦਿੱਤਾ ਚੈੱਕ, ਕਿਹਨੇ ਦਿੱਤਾ ਸੀਗਾ 30 ਲੱਖ ਦਾ? 30 ਲੱਖ ਦੀ ਗੱਲ ਹੀ ਹੋ ਰਹੀ ਹੈ।
ਇਹ ਸੁਖਬੀਰ ਬਾਦਲ ਨੇ ਦਿੱਤਾ ਸੀਗਾ ਜੀ, ਇਹ ਮੇਰੇ ਕੋਲ ਨਹੀਂ ਦਿੱਤਾ, ਉਹ ਜਿਹੜਾ ਪੰਚ ਸੀ ਸਾਡਾ ਅਕਾਲੀਆਂ ਦਾ ਉਹਨੂੰ ਦਿੱਤਾ ਸੀ। ਉਹ ਵੀ ਉਹਨੇ ਉਹੀ ਕਢਾ ਕੇ ਲਾਉਂਦਾ ਰਿਹਾ, ਉਹਦੇ ਕੋਲ ਹੀ ਸੀ, ਉਹੀ ਸਾਰਾ ਕਰਦਾ ਸੀ।
ਤੁਸੀਂ ਕਦੇ ਹਿਸਾਬ ਕਿਤਾਬ ਨਹੀਂ ਲਿਆ? ਤੁਸੀਂ ਪਿਛਲੀ ਵਾਰ ਤੁਸੀਂ ਵੀ ਸਰਪੰਚ ਸੀਗੇ
ਨਹੀਂ, ਮੇਰੇ ਕੋਲ ਰਜਿਸਟਰ ਤਾਂ ਉਹਦੇ ਕੋਲ ਸੀ, ਹਿਸਾਬ ਕਿਤਾਬ ਤਾਂ ਹੁਣ ਪੈਪਾਂ ਦੇ ਜਿਹੜੇ ਪੈਸੇ ਆ ਉਹ ਚੈੱਕ ਹੀ ਕੱਟਦੇ ਆ ਅਤੇ ਬਾਕੀ ਇੱਟ ਦਾ ਚੈੱਕ ਕੱਟਦਾ, ਲੇਬਰ ਨੂੰ ਪੈਸੇ ਦੇਣੇ, ਉਹਦੇ 'ਚੋਂ ਖਾ ਕਿਸੇ ਨੇ ਕੀ ਲੈਣਾ।
ਜੀ। ਅੱਛਾ, ਦੂਜੀ ਗੱਲ ਇਹ ਆ ਵੀ ਪਿੰਡ ਦਾ ਕਈ ਵਾਰੀ ਅਸੀਂ ਗੱਲਬਾਤ ਸੁਣਦੇ ਹਾਂ, ਖ਼ਬਰਾਂ 'ਚ ਬੜਾ ਨਾਂ ਆਉਂਦਾ ਪਿੰਡ ਦਾ ਨਸ਼ੇ ਕਰਕੇ, ਨਸ਼ੇ 'ਤੇ ਕਾਬੂ ਕਿਉਂ ਨਹੀਂ ਹੋ ਪਾ ਰਿਹਾ ਜਦ ਕਿ ਸਰਕਾਰ ਹੁਣ ਬਹੁਤ ਸਖਤਾਈ ਵਰਤ ਚੁੱਕੀ ਹੈ ਇਸ ਨਸ਼ੇ 'ਤੇ?
ਦੇਖੋ ਜੀ, ਅੱਗੇ ਨਾਲੋਂ ਤਾਂ 90% ਫਰਕ ਆ ਇੱਥੇ, ਕੋਈ 10% ਹੋਊ ਕੋਈ ਬਿਰਲਾ ਜਿਹੜਾ ਕਰਦਾ ਹੋਊਗਾ, ਨਹੀਂ ਤਾਂ ਅੱਗੇ ਤਾਂ ਇੱਥੇ ਜੀ ਅਕਾਲੀਆਂ ਦਾ ਰਾਜ ਸੀ, ਆਮ ਚੱਲਦਾ ਸੀ, ਗੱਡੀਆਂ ਦੀਆਂ ਗੱਡੀਆਂ, ਮੋਟਰਸਾਈਕਲਾਂ 'ਤੇ ਇੱਥੇ ਪਤਾ ਨਹੀਂ ਸੀ ਲੱਗਦਾ ਵੀ ਕਿੰਨਾ ਕੁ ਬੰਦਾ ਆਉਂਦਾ ਸੀ, ਕਿੱਥੇ ਕਿਹੜੇ ਜ਼ਿਲ੍ਹਿਆਂ 'ਚੋਂ ਆਉਂਦਾ ਸੀ, ਕਿੱਦਾਂ ਸੀ। ਆਹ ਕੈਪਟਨ ਦੀ ਸਰਕਾਰ ਆਈ ਆ ਅਤੇ ਨੱਥ ਪਾਈ ਆ, ਅਤੇ ਕੋਈ ਇੱਕ ਅੱਧਾ ਭਾਵੇਂ ਕੋਈ ਹੋਊਗਾ, ਨਹੀਂ ਤਾਂ ਨਹੀਂ।
ਅਕਾਲੀਆਂ ਦੀ ਸਰਕਾਰ ਸੀ, ਅਕਾਲੀਆਂ ਸਰਕਾਰ ਤੁਸੀਂ ਸਰਪੰਚ ਸੀ ਪਿੰਡ ਦੇ, ਉਦੋਂ ਵੀ ਨਸ਼ਾ ਚੱਲਦਾ ਸੀ?
ਚੱਲਦਾ ਸੀ ਜੀ, ਚੱਲਦਾ ਸੀ, ਕੋਈ ਨਹੀਂ।
ਤੁਸੀਂ ਮਜਬੂਰ ਕਿਵੇਂ ਹੋ ਗਏ ਫਿਰ? ਤੁਸੀਂ ਤਾਂ ਸਰਪੰਚ ਸੀ, ਤੁਸੀਂ ਕਹਿ ਰਹੇ ਹੋ ਅਸੀਂ ਮਜਬੂਰ ਸੀ, ਤੁਸੀਂ ਮਜਬੂਰ ਹੋਣ ਦੀ ਗੱਲ ਕਿਉਂ ਕਰ ਰਹੇ ਹੋ?
ਮਜਬੂਰ ਤਾਂ ਅਸੀਂ ਨਹੀਂ ਸੀਗੇ ਜੀ, ਪਰ ਉਹ ਪੁਲਿਸ ਵੀ ਨਹੀਂ ਸੀ ਸੁਣਦੀ ਸਾਹਿਬ। ਜਦੋਂ ਜਿਹੜਾ ਇਹਨਾਂ ਦਾ ਬੰਦਾ ਫਸਦਾ ਸੀ, ਦਬਕਾ ਮਾਰ ਕੇ ਛਡਾ ਲੈਂਦੇ ਸੀ ਇਹ।
ਤੁਸੀਂ ਸੁਣ ਰਹੇ ਹੋ ਕਿ ਅਕਾਲੀਆਂ ਦੇ ਸਮੇਂ ਦੇ ਵਿੱਚ ਨਸ਼ਾ ਜ਼ਿਆਦਾ ਸੀ ਪਿੰਡ ਦੇ ਵਿੱਚ, ਤੇ ਉਹ ਸਰਪੰਚ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਮਜਬੂਰੀ ਵਸ ਪੈ ਕੇ ਪੁਲਿਸ ਵੀ ਕੋਈ ਕੰਮ ਨਹੀਂ ਕਰਦੀ ਸੀ, ਤੇ ਇੱਥੇ ਪਿੰਡ ਦੇ ਵਿੱਚ ਨਸ਼ਾ ਬਹੁਤ ਜਿਹੜੇ ਮਾੜੇ ਹਾਲਾਤ ਸੀ। ਪਿੰਡ ਦੇ ਹਾਲਾਤ ਖੈਰ ਹੁਣ ਵੀ ਨਹੀਂ ਸੁਧਰ ਪਾਏ ਨੇ, ਜਿਵੇਂ ਚਾਹੇ ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ ਹੋਇਆ, ਸਰਕਾਰ ਚਾਹੇ ਬਦਲ ਗਈ ਆ, ਪਰ ਹਜੇ ਵੀ ਗੱਲ ਹੋਈ ਸਰਪੰਚ ਦੇ ਕਹਿਣ ਮੁਤਾਬਕ ਗੱਲ ਹੈ ਕਿ ਹੁਣ ਪੈਸੇ ਦਿੱਤੇ ਜਾਣਗੇ, ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ, ਹੁਣ ਜ਼ਰੂਰ ਸ਼ਾਇਦ ਕੋਈ ਵਿਕਾਸ ਕੀਤਾ ਜਾਵੇਗਾ ਪਿੰਡਾਂ ਨੂੰ, ਸ਼ਾਇਦ ਪਿੰਡ ਦੇ ਲੋਕਾਂ ਨੂੰ ਖੁਸ਼ ਕੀਤਾ ਜਾਵੇਗਾ ਤਾਂ ਜੋ ਵੋਟਾਂ ਲਈਆਂ ਜਾ ਸਕਣ। ਆਓ ਆਪਾਂ ਅੱਗੇ ਚੱਲਦੇ ਹਾਂ, ਪਿੰਡ ਵਾਸੀਆਂ ਨਾਲ ਮਿਲਦੇ ਹਾਂ ਤੇ ਜਾਣਦੇ ਹਾਂ ਪਿੰਡ ਦੇ ਹਾਲਾਤ। ਪਿੰਡ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਗੰਨਾ ਪਿੰਡ ਲੋਕ ਸਭਾ ਮੈਂਬਰ ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ। ਗੋਦ ਲਿਆ ਪਿੰਡ ਪੁੱਤ ਵਰਗਾ ਹੁੰਦਾ ਹੈ, ਪਰ ਪੁੱਤ ਦੇ ਨਾਲ ਜਿਹੜਾ ਕਿ ਮਤਰੇਆਂ ਵਰਗਾ ਜਿਹੜਾ ਸਲੂਕ ਕੀਤਾ ਗਿਆ। ਹਾਲਾਤ ਤੁਸੀਂ ਦੇਖ ਰਹੇ ਹੋ ਪਿੰਡ ਦੇ, ਗਲੀਆਂ ਨਾਲੀਆਂ ਬਹੁਤ ਕੱਚੀਆਂ ਨੇ, ਗੰਦੀਆਂ ਨੇ, ਹਜੇ ਤੱਕ ਕੋਈ ਸਫਾਈ ਨਹੀਂ ਹੋਈ। ਸਥਾਨਕ ਲੋਕ ਸਾਡੇ ਨਾਲ ਜੁੜੇ ਨੇ, ਆਓ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿੰਡ ਦਾ ਵਿਕਾਸ ਹੋ ਕਿਉਂ ਨਹੀਂ ਪਾ ਰਿਹਾ। ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਜਸਵਿੰਦਰ ਸਿੰਘ, ਮੈਂ ਮੈਂਬਰ ਹਾਂ ਜੀ ਬਲਾਕ ਸੰਮਤੀ ਗੰਨਾ।
ਮੈਂਬਰ ਤੁਸੀਂ ਬਲਾਕ ਸੰਮਤੀ ਦੇ ਸਰਬਸੰਮਤੀ ਨਾਲ ਚੁਣੇ ਹੋਏ ਮੈਂਬਰ ਹੋ?
ਨਹੀਂ ਜੀ, ਇਲੈਕਸ਼ਨ ਹੋਈ ਸੀ।
ਅੱਛਾ, ਇਲੈਕਸ਼ਨ ਹੋਏ ਸੀ, ਠੀਕ ਹੈ। ਗੱਲ ਕਰ ਲਈਏ ਪਿੰਡ ਦੇ ਵਿਕਾਸ ਕਿਉਂ ਨਹੀਂ ਹੋ ਪਾ ਰਿਹਾ, ਗੋਦ ਲੈਣ ਦੇ ਬਾਵਜੂਦ ਵੀ ਪਿੰਡ ਦੇ ਹਾਲਾਤ ਇਦਾਂ ਦੇ ਕਿਉਂ ਨੇ?
ਦੇਖੋ ਜੀ, ਗੋਦ ਲੈਣ ਤੋਂ ਬਾਅਦ ਚੌਧਰੀ ਸਾਹਿਬ ਨੇ ਵੈਸੇ ਪੈਸੇ ਤਾਂ ਦਿੱਤੇ ਆ, ਇੱਦਾਂ ਨਹੀਂ ਆਪਾਂ ਸਾਫ਼ ਮਨਾ ਵੀ ਨਹੀਂ ਕਰ ਸਕਦੇ ਵੀ ਦਿੱਤਾ ਕੁਛ ਨਹੀਂ।
ਜੀ ਜੀ
ਇੱਕ 11 ਲੱਖ ਦੀ ਲਾਗਤ ਨਾਲ, 11 ਲੱਖ ਤੇ ਕੁਛ ਉੱਪਰ ਹੀ ਸੀ ਥੋੜ੍ਹਾ ਜਿਹਾ, ਇੱਕ ਪੰਚਾਇਤ ਘਰ ਇੱਥੇ ਬਣ ਗਿਆ ਔਰ ਡਾਕਖਾਨਾ ਆ ਗਿਆ ਨਗਰ 'ਚ।
ਜੀ ਜੀ ਹੂੰ
2.5 ਲੱਖ ਦੀ ਲਾਗਤ ਨਾਲ ਇੱਕ ਆਂਗਣਵਾੜੀ ਸੈਂਟਰ ਬਣ ਗਿਆ ਔਰ ਕਰੀਬ 10 ਲੱਖ ਦੀ ਜਿਹੜੀ ਲਾਗਤ ਦੇ ਨਾਲ ਸੀਵਰੇਜ ਸਿਸਟਮ ਦਾ ਥੋੜ੍ਹਾ ਜਿਹਾ ਹੋਇਆ ਅਤੇ 7.5 ਲੱਖ ਦੀਆਂ ਜਿਹੜਾ ਇੱਟਾਂ ਨਵੀਆਂ ਉਹ ਲੱਗੀਆਂ ਗਲੀਆਂ 'ਚ।
ਜੀ।
ਹਾਂਜੀ।
ਅੱਛਾ, ਤੁਸੀਂ ਠੀਕ ਹੈ ਕਿਤੇ ਨਾ ਕਿਤੇ ਗਿਣਾ ਰਹੇ ਹੋ ਕਿ ਪੈਸੇ ਦਿੱਤੇ ਗਏ ਨੇ, ਪਰ ਜੇ ਵੇਖਿਆ ਜਾਵੇ ਫਿਰ ਵੀ ਵਿਕਾਸ ਦੀਆਂ ਕਈ ਚੀਜ਼ਾਂ ਤੋਂ ਵਾਂਝਾ ਆ ਪਿੰਡ। ਪਿੰਡ ਦੇ ਵਿੱਚ ਡਿਸਪੈਂਸਰੀ ਹੈ ਕੋਈ?
ਦੇਖੋ ਜੀ, ਡਿਸਪੈਂਸਰੀ ਨਹੀਂ ਇੱਥੇ ਹੈ। ਵੈਸੇ ਨਗਰ ਬਹੁਤ ਵੱਡਾ, ਥੋੜ੍ਹੇ ਪੈਸੇ ਦੇ ਨਾਲ ਇੱਥੇ ਦਾ ਜਿਹੜਾ ਵਿਕਾਸ ਹੈ ਉਹ ਸੰਭਵ ਨਹੀਂ ਹੈ।
ਜੀ
ਅਸੀਂ ਗੌਰਮੈਂਟ ਅੱਗੇ ਮੰਗ ਰੱਖਦੇ ਇਹ ਕਿ ਕਮ ਸੇ ਕਮ ਸਾਨੂੰ 50 ਲੱਖ ਤੋਂ ਉੱਪਰ ਦੀ ਜਿਹੜੀ ਗ੍ਰਾਂਟ ਉਹ ਇਸ ਪਿੰਡ ਨੂੰ ਜਿਹੜੀ ਮੁਹੱਈਆ ਕਰਾਈ ਜਾਵੇ, ਜਿਹਦੇ ਨਾਲ ਕਿਉਂ ਸਾਡਾ ਪਿੰਡ ਜਿਹੜਾ ਉਹ ਬਹੁਤ ਤੇਜ਼ੀ ਨਾਲ ਵੱਧ ਰਿਹਾ, ਆਬਾਦੀ ਇਸ ਨਗਰ ਦੀ ਬਹੁਤ ਜ਼ਿਆਦਾ, ਔਰ ਜਿੱਥੇ ਜਿੱਥੇ ਨਵੇਂ ਮਕਾਨ ਬਣ ਰਹੇ ਉੱਥੇ ਗਲੀਆਂ ਹਜੇ ਨਹੀਂ ਸਾਡੇ ਕੋਲ ਬਣ ਰਹੀਆਂ।
ਜੀ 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 ਓਕੇ। ਤੁਸੀਂ ਬਲਾਕ ਸੰਮਤੀ ਤੁਸੀਂ ਮੈਂਬਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮੰਗ ਰੱਖਦੇ ਹੋ, ਕਦੇ ਪਹਿਲਾਂ ਗੱਲਬਾਤ ਨਹੀਂ ਹੋਈ ਕਦੇ ਇਸ ਚੀਜ਼ ਨੂੰ ਲੈ ਕੇ?
ਔਰ ਪਿਛਲੇ ਨਹੀਂ ਜੀ, ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਦੇ ਨਾਲ ਹੀ ਪਹਿਲਾਂ ਪੰਚਾਇਤ ਦੇ ਵਿੱਚ ਮੈਂਬਰ ਪੰਚਾਇਤ ਸੀਗਾ ਅਤੇ ਪਹਿਲੀ ਪੰਚਾਇਤ ਦੇ ਵਿੱਚ ਚੌਧਰੀ ਸਾਹਿਬ ਤੋਂ ਪਹਿਲਾਂ ਸਾਨੂੰ ਕੋਈ ਗ੍ਰਾਂਟ ਨਹੀਂ ਸੀ ਆਈ।
ਜੀ
ਪਹਿਲੇ MP ਸਾਹਿਬ ਨੇ ਇੱਕ ਸਾਨੂੰ 2 ਲੱਖ ਰੁਪਈਆ ਦਿੱਤਾ ਸੀ ਪਿਛਲੇ 3 ਸਾਲ 'ਚ, ਉਹ ਇੱਕ ਸ਼ਮਸ਼ਾਨ ਘਾਟ ਦੀ ਜਿਹੜੀ ਚਾਰ ਦੀਵਾਰੀ ਵਾਸਤੇ ਦਿੱਤਾ ਸੀ।
ਜੀ ਹੂੰ
ਔਰ ਸਾਡਾ ਜਿਹੜਾ ਅਕਾਲੀ ਦਲ ਦਾ MLA ਸੀ, ਉਹਨੇ ਸਾਡੀ ਕਦੀ ਸਾਰ ਨਹੀਂ ਲਈ ਹੈ ਇੱਥੇ।
ਜੀ
ਇਲੈਕਸ਼ਨ ਦੇ ਵਿੱਚ ਆ ਕੇ ਸੁਖਬੀਰ ਬਾਦਲ ਦਾ ਜਿਹੜਾ ਸੰਗਤ ਦਰਸ਼ਨ ਹੋਇਆ ਸੀ, ਉਹਦੇ ਵਿੱਚ ਉਹਨੇ ਉੱਥੇ ਫਿਲੌਰ ਸੱਦ ਕੇ ਇੱਕ ਜਿਹੜੇ ਸਾਡੇ ਪਿੰਡ ਦੇ ਜਿਹੜੇ ਜਥੇਦਾਰ ਸੀ, ਮੋਹਰੇ ਆਗੂ ਸੀ ਅਕਾਲੀ ਦਲ ਦੇ, ਉਹਨਾਂ ਨੂੰ ਉਹਨੇ ਚੈੱਕ ਦਿੱਤਾ ਸੀ, ਉਹ 18 ਲੱਖ ਦੇ ਕੋਈ ਕਰੀਬ ਸੀਗਾ।
ਹੂੰ ਜੀ ਹੂੰ
ਅਤੇ ਉਹ ਪਰ ਪੈਸੇ ਲੱਗੇ ਨਹੀਂ ਉਹਦੇ ਵਿੱਚੋਂ, ਕਿਉਂ ਇਲੈਕਸ਼ਨ ਦੇ ਬਹੁਤ ਨੇੜੇ ਆ ਕੇ ਜਿਹੜਾ ਉਹ ਚੈੱਕ ਜਿਹੜਾ ਮਿਲਿਆ ਸੀ, ਅਤੇ ਉਹ ਚੈੱਕ ਮਿਲਣ ਤੋਂ ਥੋੜ੍ਹਾ ਚਿਰ ਬਾਅਦ 'ਚ 2-4 ਕੁ ਲੱਖ ਰੁਪਇਆ ਉਹਦੇ ਵਿੱਚੋਂ ਖਰਚ ਹੋਇਆ ਅਤੇ ਫਿਰ ਚੋਣ ਜਾਬਤਾ ਲੱਗ ਗਿਆ, ਇਸ ਕਰਕੇ ਉਹ ਗ੍ਰਾਂਟ ਲੱਗੀ ਨਹੀਂ ਬਾਅਦ 'ਚ।
ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹਰਮੇਸ਼ ਕੁਮਾਰ ਹੈ ਜੀ।
ਤੁਹਾਨੂੰ ਮੁਸ਼ਕਲਾਂ ਕੀ ਨੇ ਪਿੰਡ ਦੇ ਵਿੱਚ ਗੱਲ ਕਰ ਲਈਏ, ਮੁਸ਼ਕਲਾਂ ਕੀ ਆਉਂਦੀਆਂ ਨੇ ਪਿੰਡ ਦੇ ਵਿੱਚ ਰਹਿਣ ਨੂੰ?
ਪਿੰਡ ਦੀਆਂ ਮੁਸ਼ਕਲਾਂ ਤਾਂ ਇਸ ਤਰ੍ਹਾਂ ਹੀ, ਜਿੱਦਾਂ ਹੁਣ ਗਲੀਆਂ ਨਾਲੀਆਂ ਦਾ ਵਿੱਚ ਢੇਰਾਂ ਦਾ ਸਿਸਟਮ ਹੈਗਾ ਆ ਅਤੇ ਲੋਕਾਂ ਦਾ ਜਿੱਦਾਂ ਟੋਇਲਟਾਂ ਦਾ, ਗਟਰਾਂ ਦਾ ਸਾਰਾ ਸਿਸਟਮ ਆ, ਉਹਦੇ ਕਰਕੇ ਕੋਈ ਵੀ ਵਿਕਾਸ ਨਹੀਂ ਹੋਇਆ।
ਜੀ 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 ਜੀ
ਅਤੇ ਉਹ ਚਾਹੁੰਦੇ ਸੀ, ਅਸੀਂ ਵੀ ਪਿਛਲੇ 10 ਸਾਲ ਦੇ ਸ਼ਾਸਨ ਦੇ ਵਿੱਚ ਅਕਾਲੀ ਸਰਕਾਰ ਸੀਗੀ ਅਤੇ ਅਸੀਂ ਮੰਤਰੀ ਸਾਹਿਬ ਕੋਲ ਗਏ ਸੀ, ਉਹਨਾਂ ਨੂੰ ਅਸੀਂ ਕਾਫੀ ਬੇਨਤੀ ਕੀਤੀ, ਗੱਲਬਾਤ ਕੀਤੀ, ਉਹਨਾਂ ਨੇ ਕੋਈ ਵੀ ਸਾਡੀ ਸਾਰ ਨਹੀਂ ਲਈ। ਉਸ ਤੋਂ ਬਾਅਦ ਵੀ ਪਿਛਲੀ ਵਾਰ ਵੀ ਅਸੀਂ ਇੱਕ ਮੰਗ ਕੀਤੀ ਸੀ, ਜਾ ਕੇ ਬੇਨਤੀ ਵੀ ਕੀਤੀ ਸੀ, ਉਹਨਾਂ ਨੇ ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣੀ।
ਜੀ ਜੀ।
ਅਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਪਿੰਡ ਨੂੰ ਵੱਧ ਤੋਂ ਵੱਧ ਪੈਸਾ ਦਿੱਤਾ ਜਾਵੇ ਅਤੇ ਅਸੀਂ ਆਪਣਾ ਵੱਧ ਤੋਂ ਵੱਧ ਪਿੰਡ ਦੇ ਵਿੱਚ ਵਿਕਾਸ ਕਰੀਏ।
ਸੰਤੋਖ ਸਿੰਘ ਚੌਧਰੀ ਨੇ ਪਿੰਡ ਗੋਦ ਲਿਆ, ਕਦੇ ਕਿੰਨੇ ਕੁ ਵਾਰੀ ਆਏ ਨੇ ਪਿੰਡ ਦੇ ਵਿੱਚ ਉਹ?
ਘੱਟੋ ਘੱਟ ਵੀ 10-12 ਵਾਰ ਤਾਂ ਆ ਚੁੱਕੇ ਹੋ।
10-12 ਵਾਰ ਆ ਚੁੱਕੇ, ਕਦੇ ਗੱਲਬਾਤ ਨਹੀਂ ਕੀਤੀ ਪੈਸਿਆਂ ਨੂੰ ਲੈ ਕੇ, ਪਿੰਡ ਦੇ ਵਿਕਾਸ ਨੂੰ ਲੈ ਕੇ ਉਹਨਾਂ ਨਾਲ?
ਹਾਂਜੀ, ਕਈ ਵਾਰੀ ਹੋਈ ਆ ਜੀ ਗੱਲ, ਅਤੇ ਉਹ ਫਿਰ ਕਹਿ ਦਿੰਦੇ ਸੀ ਸਾਨੂੰ ਸੈਂਟਰ ਦੇ ਵਿੱਚੋਂ ਪੈਸੇ ਹਾਲੇ ਨਹੀਂ ਮਿਲੇ, ਜੋ ਸਾਨੂੰ ਯੋਗਦਾਨ ਮਿਲਣਾ ਚਾਹੀਦਾ ਉਹ ਸਾਨੂੰ ਨਹੀਂ ਮਿਲਿਆ।
ਜੀ। ਓਕੇ। ਕਿਤੇ ਨਾ ਕਿਤੇ ਉਹੀ ਰਟਾ ਰਟਾਇਆ ਬਹਾਨਾ ਹੁੰਦਾ ਆ, ਉਹੀ ਜਿਹੜਾ ਇੱਕ ਜਵਾਬ ਹੁੰਦਾ ਆ ਹਰ ਇੱਕ ਸਿਆਸਤਦਾਨ ਕੋਲ ਕਿ ਸਾਡੇ ਐਂਟੀ ਹੋਣਾ ਜਾਂ ਕਿਵੇਂ ਸਾਡੇ ਕੋਲ ਸੈਂਟਰ ਦੇ ਵਿੱਚ ਸਾਨੂੰ ਉੱਪਰੋਂ ਗ੍ਰਾਂਟ ਨਹੀਂ ਆਈ, ਉਹ ਚੀਜ਼ਾਂ ਨੇ। ਇਹ ਇੱਥੇ ਵੀ ਉਹੀ ਚੀਜ਼ ਆ ਕਿ ਸਾਨੂੰ ਉੱਪਰੋਂ ਗ੍ਰਾਂਟ ਨਹੀਂ ਆਈ, ਕੇਂਦਰ ਸਰਕਾਰ ਤੋਂ ਪੈਸਾ ਨਹੀਂ ਆਇਆ। ਜਦੋਂ ਇਹ ਗੱਲਾਂ ਹੁੰਦੀਆਂ ਨੇ, ਕੇਂਦਰ ਸਰਕਾਰ ਤੋਂ ਪੈਸਾ ਨਹੀਂ ਆਇਆ, ਤਾਂ ਤੁਹਾਡੇ ਮਨ 'ਚ ਇਹ ਸਵਾਲ ਨਹੀਂ ਪੈਦਾ ਹੁੰਦਾ ਕਿ ਜੇ ਪਿੰਡ ਦਾ ਵਿਕਾਸ ਨਹੀਂ ਕਰਾਉਣਾ ਤਾਂ ਪਿੰਡ ਨੂੰ ਗੋਦ ਕਿਉਂ ਲਿਆ?
ਇਸ ਬਾਰੇ ਤਾਂ ਹੁਣ ਜੀ ਹੁਣ ਚੌਧਰੀ ਸਾਨੂੰ ਪਤਾ ਹੋਊਗਾ ਜੀ ਕਿਉਂ ਨਾ ਅਸੀਂ ਗੋਦ ਲੈ ਕੇ ਤਾਂ ਸਾਰਾ ਕੰਮ ਜ਼ਿਆਦਾ ਖਰਾਬ ਹੋ ਗਿਆ। ਅਸੀਂ ਮੰਤਰੀ ਸਾਹਿਬ ਕੋਲ ਵੀ ਗਏ ਸੀਗੇ, ਉਹਨਾਂ ਨੂੰ ਵੀ ਜਾ ਕੇ ਦੱਸਿਆ ਵੀ ਸਾਨੂੰ ਪਿੰਡ ਨੂੰ ਗ੍ਰਾਂਟ ਦਿਓ।
ਜੀ।
ਉਹ ਕਹਿੰਦੇ ਵੀ ਚੌਧਰੀ ਸਾਹਿਬ ਨੇ 11 ਕਰੋੜ ਰੁਪਈਆ ਤੁਹਾਡੇ ਪਿੰਡ ਦੇ ਵਿੱਚ ਲਾਉਣਾ, ਵੀ ਤੁਹਾਨੂੰ ਤਾਂ ਗ੍ਰਾਂਟ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਅੱਛਾ, ਇਹ ਕਦੋਂ ਦੀ ਗੱਲ ਆ? 11 ਕਰੋੜ ਦੀ ਗੱਲ ਕਦੋਂ ਹੋਈ ਸੀਗੀ?
ਇਹ ਜਿਸ ਵੇਲੇ ਆਪਣੇ ਅਕਾਲੀ ਸਰਕਾਰ ਸੀ, ਇੱਥੇ ਆਪਣਾ ਸ਼ਿੰਦਰ ਜੀ ਨਾਲ ਗੱਲ ਹੋਈ ਸੀਗੀ, ਘੱਟੋ ਘੱਟ ਹਾਂਜੀ 3 ਸਾਲ ਮੰਨ ਇਹ ਚੀਜ਼ ਨੂੰ ਹੋ ਗਿਆ,
ਤਕਰੀਬਨ 3 ਸਾਲ ਮੰਨ ਲਈਏ।
4 ਸਾਲ ਹੋ ਗਏ।
4 ਸਾਲ ਦੇ ਕਰੀਬ ਹੋ ਗਿਆ।
ਜੀ
ਅਤੇ ਉਸ ਤੋਂ ਬਾਅਦ ਜਿਹੜਾ ਵੀ ਅਕਾਲੀ ਦਲ ਵੱਲੋਂ ਪੈਸਾ ਆਇਆ ਸੀਗਾ, ਮੈਂ ਵੀ ਪੰਚਾਇਤ ਮੈਂਬਰ ਸੀ ਪਿਛਲੀ ਪੰਚਾਇਤ ਵਿੱਚ ਵੀ, ਅਤੇ ਜਿਹੜੇ ਅਕਾਲੀ ਦਲ ਦੇ ਇੱਥੇ ਦੇ ਨਾਲ ਆਗੂ ਆ, ਉਹਨਾਂ ਨੇ ਸਿਰਫ ਸਰਪੰਚਾਇਤ ਦੇ ਕੋਲੋਂ ਮਤਾ ਪਵਾ ਕੇ ਜੋ ਵੀ ਪੈਸਾ ਉਹ ਆਪਣੇ ਤੌਰ 'ਤੇ ਲਗਾਇਆ।
ਜੀ ਜੀ ਜੀ। ਓਕੇ।
ਸਰਪੰਚ ਦੀ ਤਾਂ ਸਾਡੀ ਕੋਈ ਬੁੱਕਤ ਨਹੀਂ ਉਹਦੇ ਵਿੱਚ ਹੋਈ।
ਅੱਛਾ, ਯਾਨੀ ਕਿ ਤੁਹਾਨੂੰ ਪੁੱਛ ਗਿੱਛ ਕੋਈ ਨਹੀਂ, ਜਿਹੜਾ ਕੁਝ ਪੈਸਾ ਆਇਆ ਅਕਾਲੀਆਂ ਦੇ ਜਿਹੜੇ ਮੈਂਬਰ ਨੇ, ਹਾਂ, ਉਹਨਾਂ ਨੇ ਆਪਦੇ ਲਈ ਕੀਤਾ ਜੋ ਕੀਤਾ।
ਜਿਹੜੇ ਇੱਥੇ ਦੇ ਮੈਂਬਰ ਸੀ, ਆਪ ਦੇ ਹਿਸਾਬ ਨਾਲ ਉਹਨਾਂ ਨੇ ਸਾਰਾ ਸਰਕਲ ਚਲਾਇਆ, ਜੋ ਵੀ ਪੈਸਾ ਲੱਗਾ, ਜੋ ਵੀ ਸਮਾਨ ਲਿਆਂਦਾ, ਸਾਰਾ ਉਹਨਾਂ ਨੇ ਆਪਣੇ ਕੋਲੋਂ ਕਰਾਇਆ, ਸਿਰਫ ਇੱਕ ਰੈਜੂਲੇਸ਼ਨ ਪੈਂਦਾ ਸੀ।
ਜੀ। ਸੋ ਕਿਤੇ ਨਾ ਕਿਤੇ ਉਹੀ ਚੀਜ਼ ਆ, ਪਿੰਡਾਂ ਦੇ ਵਿੱਚ ਧੜੇਬੰਦੀਆਂ ਹੋਣ ਕਰਕੇ, ਧੜੇਬਾਜ਼ੀਆਂ ਹੋਣ ਕਰਕੇ ਪਿੰਡ ਦੀ ਆਮ ਜਨਤਾ ਜਿਹੜੀ ਉਹ ਖੱਜਲ ਖੁਆਰ ਹੋ ਰਹੀ ਆ, ਪਰੇਸ਼ਾਨ ਹੋ ਰਹੀ ਆ।
ਹਾਂਜੀ।
ਪਿੰਡ ਦਾ ਵਿਕਾਸ ਜਿਹੜਾ ਸਿਰਫ ਇੱਕ ਧੜੇਬੰਦੀਆਂ ਕਰਕੇ ਨਹੀਂ ਹੋਇਆ। ਜੇ ਸ਼ਾਇਦ ਕੋਈ ਪੈਸਾ ਭੇਜਦਾ ਸੀ ਤਾਂ ਉਹ ਪੈਸਾ ਵਿਕਾਸ ਦੇ ਕੰਮਾਂ ਤੇ ਲੱਗਦਾ ਨਹੀਂ ਸੀ, ਜੇ ਲੱਗਦਾ ਸੀ ਤਾਂ ਪੂਰੇ ਤੌਰ ਤੇ ਨਹੀਂ ਲੱਗਦਾ ਸੀ। ਆਓ ਆਪਾਂ ਅੱਗੇ ਚੱਲਦੇ ਹਾਂ, ਹੋਰ ਲੋਕਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਮੁਸ਼ਕਲਾਂ ਕੀ ਨੇ ਪਿੰਡ ਦੇ ਵਿੱਚ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਬੀਬੀ ਰਤਨੋ ਆ ਪੁੱਤ।
ਅੱਛਾ, ਕਿੰਨਾ ਚਿਰ ਹੋ ਗਿਆ ਪਿੰਡ 'ਚ ਰਹਿੰਦੇ ਤੁਹਾਨੂੰ?
ਸਾਨੂੰ ਪਿੰਡ 'ਚ ਜੱਦੀ ਰਹਿੰਦੇ, ਅਸੀਂ ਇੱਥੇ ਪਿੰਡ 'ਚ ਰਹਿੰਦੇ ਆ।
ਮਾਤਾ ਜੀ, ਪਿੰਡ ਤੁਹਾਡਾ ਨਾ ਗੋਦ ਲਿਆ ਹੋਇਆ, ਜੇ ਆਪਾਂ ਗੱਲ ਕਰ ਲਈਏ ਲੋਕ ਸਭਾ ਮੈਂਬਰ ਨੇ ਗੋਦ ਲਿਆ ਹੋਇਆ, ਪਰ ਪਿੰਡ ਦਾ ਵਿਕਾਸ ਨਹੀਂ ਹੋਇਆ, ਕੀ ਕਾਰਨ ਕੀ ਮੰਨਦੇ ਹੋ?
ਹਾਂਜੀ। ਉਹ ਜੀ ਇਹ ਸੰਤੋਖ ਸਿੰਘ ਚੌਧਰੀ ਨੇ ਗੋਦ ਲੈ ਲਿਆ ਸੀ, ਇਸ ਕਰਕੇ ਵਿਕਾਸ ਜਿਹੜਾ ਰੁਕਿਆ ਪਿਆ ਪਿੰਡ 'ਚ।
ਜੇ ਸੰਤੋਖ ਸਿੰਘ ਚੌਧਰੀ ਨੇ ਗੋਦ ਲੈਣ ਕਰਕੇ ਵਿਕਾਸ ਰੁਕ ਗਿਆ।
ਰੁਕ ਗਿਆ, ਹਾਂਜੀ।
ਅੱਛਾ, ਮੁਸ਼ਕਲਾਂ ਕੀ ਨੇ ਪਿੰਡ 'ਚ?
ਮੁਸ਼ਕਲਾਂ ਇੱਕ ਸਕੂਲ ਦੀਆਂ ਆ, ਟੀਚਰ ਕੋਈ ਨਹੀਂ ਆ, ਸਕੂਲ 'ਚ ਕਮਰੇ ਘੱਟ ਆ, ਸਕੂਲ 12ਵੀਂ ਤੱਕ ਨਹੀਂ ਆ, ਬੱਚੇ ਥੱਲੇ ਬਹਿੰਦੇ ਆ, ਸ਼ੀਟਾਂ ਸ਼ੂਟਾਂ ਬੱਚਿਆਂ ਨੂੰ ਘੱਟ ਮਿਲਦੀਆਂ ਆ। ਵਿਹੜਾ ਅੱਜ ਤੁਸੀਂ ਜਾ ਸਕਦੇ, ਕੱਚਾ ਵਿਹੜਾ ਬਿਲਕੁਲ ਥੱਲੋਂ ਜੀ। ਹਾਂਜੀ, ਉਸ ਤੋਂ ਬਾਅਦ ਕੋਈ ਢੇਰਾਂ ਨੂੰ ਥਾਂ ਹੈ ਨਹੀਂ ਆ ਅਤੇ ਇੰਨੀਆਂ ਮੁਸ਼ਕਲਾਂ ਵੀ ਗਲੀਆਂ ਨਾਲੀਆਂ ਦਾ ਹਾਲ ਦੇਖੋ ਤੁਸੀਂ ਕੀ ਬਣਿਆ ਹੋਇਆ ਆ।
ਗਲੀਆਂ ਨਾਲੀਆਂ ਹਾਲ ਬਹੁਤ ਮਾੜਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਪੈਸੇ ਗੱਲ ਵੀ ਹੋਈ ਸੀ, ਥੋੜ੍ਹੇ ਬਹੁਤ ਪੈਸੇ ਆਏ ਵੀ ਸੀ, 30 ਕੁ ਲੱਖ ਰੁਪਇਆ ਆਇਆ ਸੀ। ਤੁਹਾਨੂੰ ਕੀ ਲੱਗਦਾ 30 ਲੱਖ ਰੁਪਇਆ ਲੱਗਿਆ ਕਿ ਨਹੀਂ ਲੱਗਿਆ ਕਿਤੇ?
ਉਹ ਜੀ ਸਰਪੰਚ ਨੇ ਕੋਈ ਮੀਟਿੰਗ ਨਹੀਂ ਕੀਤੀ ਸਾਡੇ ਨਾਲ, ਨਾ ਸਾਨੂੰ ਪਤਾ ਕਿੱਥੇ ਲਾਇਆ, ਮੈਂ ਕਹੀਏ ਸਾਨੂੰ ਪਤਾ ਹੀ ਨਹੀਂ ਆ।
ਸਰਪੰਚ ਤਾਂ ਕਹਿੰਦਾ ਮਾੜਾ ਮੋਟਾ ਕੋਈ ਸੜਕਾਂ ਬਣਾਤੀਆਂ, ਪਾਣੀ ਨੂੰ ਪਾਤੀ ਲੈ,
ਉਹ 'ਚ ਥੋੜ੍ਹਾ ਜਿਹਾ ਉਹਨਾਂ ਧਰਮੀਆਂ ਦੇ ਮੁਹੱਲੇ 'ਚ ਬੋਰਡ ਦੇ ਥੱਲੇ ਉਹਨਾਂ ਨੇ ਉਹ ਕੰਮ ਕੀਤਾ ਵੀ ਥੋੜ੍ਹੇ ਜਿਹੇ ਉਹ ਪੈਪ ਜਿਹੇ ਪਾਏ ਆ, ਉਹ ਵੀ ਲੀਕ ਕਰ ਗਏ ਗਲੀਆਂ 'ਚ।
ਉਹ ਵੀ ਲੀਕ ਕਰ ਗਏ।
ਹਾਂਜੀ ਹਾਂਜੀ।
ਅੱਛਾ, ਮੰਗਾਂ ਕੀ ਨੇ ਤੁਹਾਡੀਆਂ ਜੇ ਆਪਾਂ ਗੱਲ ਕਰ?
ਮੰਗਾਂ ਸਾਡੀਆਂ ਇਹੋ ਵੀ ਬੱਚੇ ਸਾਡੇ ਬੇਰੁਜ਼ਗਾਰ ਤੁਰੇ ਫਿਰਦੇ ਆ, ਨੌਜਵਾਨ ਬੱਚੇ ਪੜ੍ਹੇ ਲਿਖੇ ਆ, ਕੋਈ ਸਾਨੂੰ ਬੀਬੀਆਂ ਭੈਣਾਂ ਨੂੰ ਪਿੰਡਾਂ 'ਚ ਬੱਚਿਆਂ ਨੂੰ ਕੋਈ ਕੰਮ ਨਹੀਂ ਆ।
ਜੀ ਜੀ
ਹਾਂਜੀ, ਜਿੱਥੇ ਜਾਂਦੇ ਆ ਉੱਥੇ ਹੀ ਆਪਣੇ ਜਿੱਥੇ ਵੀ ਕਹੀਏ ਵੀ ਕੰਮ ਬੱਚਿਆਂ ਨੂੰ, ਉੱਥੇ ਬੱਚਿਆਂ ਨੂੰ ਕੰਮ 'ਤੇ ਰੱਖਦੇ ਹੀ ਨਹੀਂ ਆ।
ਜੀ। ਅੱਛਾ, ਚੌਧਰੀ ਜੀ ਕਦੇ ਕਦੇ ਗੇੜਾ ਮਾਰਿਆ ਪਿੰਡ ਗੋਦ ਲਿਆ ਸੰਤੋਖ ਚੌਧਰੀ?
ਨਹੀਂ ਜੀ, ਉਦੋਂ ਹੀ ਆਉਂਦਾ ਜਦੋਂ ਵੋਟਾਂ ਦਾ ਟਾਈਮ ਉਹਦਾ।
ਹੋ ਉਹ ਨਹੀਂ ਕਦੇ ਆਏ।
ਹਾਂ, ਉੱਦਾਂ ਨਹੀਂ ਕਿਸੇ ਨੇ ਵੀ ਆਉਂਦਾ।
ਮੁਸ਼ਕਲਾਂ ਤਾਂ ਠੀਕ ਆ, ਹੁਣ ਮਤਲਬ ਨਵਾਂ ਸਰਪੰਚ ਬਣਿਆ, ਹੁਣ ਮਤਲਬ ਆਉਂਦੀ ਵਾਰੀ ਜਿਹੜੀਆਂ ਮੁਸ਼ਕਲਾਂ ਉਹ ਹੱਲ ਕਰ ਦੇਣਗੇ।
ਅੱਛਾ, ਸਰਪੰਚ ਤੁਸੀਂ ਗੱਲ ਕਰਦੇ ਹੋ ਕਿ ਹੱਲ ਕਰਨਗੇ, ਪਰ ਜੇ ਆਪਾਂ ਗੱਲ ਕਰੀਏ ਸੰਤੋਖ ਸਿੰਘ ਚੌਧਰੀ ਲੋਕ ਸਭਾ ਮੈਂਬਰ ਨੇ ਤੁਹਾਡਾ ਪਿੰਡ ਗੋਦ ਲਿਆ ਹੋਇਆ, ਗੋਦ ਲੈਣ ਦੇ ਬਾਵਜੂਦ ਵੀ 4 4.5 ਸਾਲ ਹੋ ਗਏ ਵਿਕਾਸ ਨਹੀਂ ਕਰਾਇਆ, ਗਲੀਆਂ ਨਾਲੀਆਂ ਬਹੁਤ ਖਰਾਬ ਨੇ, ਹੋਰ ਜਿਹੜੇ ਪਿੰਡ ਦੇ ਵਿੱਚ ਮੁੱਢਲੀਆਂ ਲੋੜਾਂ ਹੁੰਦੀਆਂ ਉਹ ਵੀ ਪੂਰੀਆਂ ਨਹੀਂ ਹੋ ਰਹੀਆਂ, ਕੀ ਕਾਰਨ ਕੀ ਮੰਨਦੇ ਹੋ ਫਿਰ ਵੀ?
ਉਹ ਇੱਦਾਂ ਨਾ ਵੀ ਸਰਪੰਚ ਸਾਹਿਬ ਨੇ ਅੱਗੇ ਦੱਸਿਆ ਸੀ ਵੀ ਜੋ ਉਹਨਾਂ ਨੂੰ ਪੈਸਾ ਆਉਂਦਾ ਉਹ ਲਾ ਰਹੇ ਆ, ਅਤੇ ਜੋ ਵੀ ਵਿਕਾਸ ਹੋਏਗਾ ਪੈਸੇ ਆਉਣ ਦੇ ਨਾਲ ਫਿਰ ਹੀ ਹੋਊਗਾ, ਵੀ ਸਰਪੰਚ ਸਾਹਿਬ ਆਪਣੇ ਕੋਲ ਤਾਂ ਲਾ ਨਹੀਂ ਸਕਦੇ।
ਜੀ, ਪੈਸਾ ਉੱਪਰੋਂ ਨਹੀਂ ਆ ਰਿਹਾ, ਇਹ ਗੱਲ ਮੰਨ ਲਈਏ।
ਹਾਂਜੀ ਹਾਂਜੀ।
ਅੱਛਾ, ਸੰਤੋਖ ਸਿੰਘ ਚੌਧਰੀ ਨੇ ਕਦੇ ਆਪ ਗੇੜਾ ਮਾਰਿਆ ਪਿੰਡ 'ਚ?
ਹਾਂ, ਆਏ, ਕਈ ਵਾਰੀ ਆਏ ਜੀ ਪਿੰਡ।
ਕਈ ਵਾਰੀ ਆਏ ਤੇ ਕਹਿੰਦੇ ਗੱਲਬਾਤ ਨਹੀਂ ਹੋਈ ਵੀ ਪਿੰਡ ਗੋਦ ਤਾਂ ਲੈ ਲਿਆ, ਵਿਕਾਸ ਕਿਉਂ ਨਹੀਂ ਕਰਵਾ ਰਹੇ?
ਹਾਂਜੀ ਹਾਂਜੀ। ਦੱਸਿਆ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਜੋ ਪਿੱਛੋਂ ਗ੍ਰਾਂਟ ਆਏਗੀ ਅਸੀਂ ਉਸ ਹਿਸਾਬ ਨਾਲ ਅਸੀਂ ਜੋ ਵੀ ਹੋਵੇਗਾ ਲਾਈ ਚੱਲੇਗਾ।
ਉਹੀ ਮਤਲਬ ਉਹੀ ਜਵਾਬ ਹੈ, ਉਹੀ ਰਟਿਆ ਰਟਾਇਆ ਜਵਾਬ ਮੈਂ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਧੜਿਆਂ ਕਰਕੇ, ਐਂਟੀ ਪਾਰਟੀਆਂ ਕਰਕੇ ਜਾਂ ਉਹੀ ਬਹਾਨੇ ਨੇ ਕਿ ਉੱਪਰੋਂ ਪੈਸਾ ਆਏਗਾ ਤਾਂ ਫੇਰ ਲੱਗੇਗਾ, ਉੱਪਰੋਂ ਪੈਸਾ ਨਹੀਂ ਆ ਰਿਹਾ ਤਾਂ ਪਿੰਡਾਂ ਦੇ ਲੋਕ ਜਿਹੜੇ ਪਰੇਸ਼ਾਨ ਹੋ ਰਹੇ, ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਆ। ਮੰਗਾਂ ਕੀ ਨੇ ਪਿੰਡ ਨੂੰ ਲੈ ਕੇ?
ਮੰਗਾਂ ਤਾਂ ਇਹੀ ਹੈ ਵੀ ਪਿੰਡ ਦਾ ਚੰਗਾ ਵਿਕਾਸ ਹੋਵੇ ਅਤੇ ਪਿੰਡ ਵਿੱਚ ਵੱਧ ਤੋਂ ਵੱਧ ਗ੍ਰਾਂਟਾਂ ਆਉਣ।
ਜੀ
ਚੌਧਰੀ ਸਾਹਿਬ ਨੇ ਇਹੀ ਮਤਲਬ ਸਾਰਿਆਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਪਿੱਛੋਂ ਜਿੰਨੀ ਵੀ ਗ੍ਰਾਂਟ ਆਏਗੀ ਅਸੀਂ ਉਹ ਪਿੰਡ ਦੇ ਵਿੱਚ ਭੇਜਾਂਗੇ, ਵੀ ਅਸੀਂ ਗੋਦ ਜ਼ਰੂਰ ਲਿਆ, ਮਤਲਬ ਚੌਧਰੀ ਸਾਹਿਬ ਇਕੱਲੇ ਕੁਛ ਨਹੀਂ ਕਰਦੇ, ਪਿੱਛੋਂ ਗ੍ਰਾਂਟ ਆਵੇ ਉਸ ਹਿਸਾਬ ਨਾਲ ਉਹ ਵਿਕਾਸ ਹੋਊਗਾ ਜੀ।
ਹਾਂਜੀ, ਜਿੱਦਾਂ ਹੁਣ ਸਾਡੀਆਂ ਜਵਾਨਾਂ ਕੁੜੀਆਂ ਬਾਹਰ ਨੂੰ ਜਾਂਦੀਆਂ, ਇੱਦਾਂ ਹੁਣ ਸਾਨੂੰ ਟੋਲਟ ਦਿੱਤੀ ਜਾਵੇ, ਇੱਦਾਂ ਅਸੀਂ ਕਿਤੇ ਆਪਣੀ ਘਰੇ ਬਣਾ ਲਈਏ। ਇੱਦਾਂ ਸਾਡਾ ਸੱਤ ਚੋਂਦੇ, ਇੱਦਾਂ ਸਾਨੂੰ ਕੋਈ ਦਿੱਤਾ ਜਾਏ ਗਰਾਂਟ ਗਰੂੰਟ। ਦਿਹਾੜੀ ਕਦੀ ਲੱਗਦੀ, ਕਦੀ ਸਾਡੀ ਨਹੀਂ ਲੱਗਦੀ ਆ, ਇੱਦਾਂ ਹਾਂ ਕਰਕੇ।
ਮਤਲਬ ਤੁਸੀਂ ਕਹਿੰਦੇ ਤੁਹਾਨੂੰ ਕੋਈ ਟਾਇਲਟਸ ਨਹੀਂ ਹੈਗੀਆਂ ਨੇ ਜਾਂ ਠੀਕ ਹੈ।
ਹਾਂਜੀ, ਜਵਾਨ ਲੜਕੀਆਂ ਮੇਰੀਆਂ ਦੋ, ਉਹ ਬਾਹਰ ਨੂੰ ਧੁੰਦ ਦੇ ਵਿੱਚ ਬਾਹਰ ਨੂੰ ਜਾਂਦੀਆਂ ਵਿਚਾਰੀਆਂ, ਅਤੇ ਗਰੀਬੀ ਘਰ 'ਚ ਸਾਡੇ ਕੋਲ ਟੋਲਟ ਆਪਣੇ ਪੈਸਿਆਂ ਦੀ ਨਹੀਂ ਬਣਦੀ ਆ।
ਹਾਂਜੀ।
ਆਮ ਜਨਤਾ ਦੇ ਵਿੱਚ ਹਜੇ ਵੀ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਲੈ ਕੇ, ਪਖਾਨਿਆਂ ਨੂੰ ਲੈ ਕੇ, ਟਾਇਲਟਸ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਹੈ ਕਿ ਇਹਨਾਂ ਦੀ ਮੰਗ ਹੈ ਕਿ ਸਾਨੂੰ ਟਾਇਲਟਸ ਆਪਣੇ ਮਿਲਣੇ ਚਾਹੀਦੇ ਨੇ, ਸਰਕਾਰ ਨੂੰ ਚਾਹੀਦਾ ਇਹਨਾਂ ਟਾਇਲਟ ਬਣਾ ਕੇ ਦੇਵੇ, ਕਿਉਂਕਿ ਇਹਨਾਂ ਦੇ ਬੱਚੇ ਨੇ ਜੋ ਮਜਬੂਰ ਨੇ ਬਾਹਰ ਜਾਣ ਲਈ, ਗਰੀਬੀ ਕਰਕੇ ਬਣਾ ਨਹੀਂ ਰਹੇ। ਕੀ ਨਾਂ ਹੈ ਤੁਹਾਡਾ?
ਸਰਬਜੀਤ ਕੌਰ।
ਪਿੰਡ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਕੀ ਨੇ?
ਸਾਨੂੰ ਤੇ ਮੁਸ਼ਕਲਾਂ ਬਹੁਤ ਏ। ਸਾਡੇ ਤੇ ਜਿਹੜੇ ਬੱਚੇ ਸਕੂਲ ਵਿੱਚ ਜਾਂਦੇ ਆ, ਕੱਚੀ ਥਾਂ ਏ, ਗੋਡੇ ਗੋਡੇ ਉੱਥੇ ਮਿੱਟੀ ਏ, ਬਹੁਤ ਗੰਦ ਫੈਲਿਆ ਪਿਆ।
ਦੱਸੋ ਜੀ। ਜੀ ਜੀ।
ਕੋਈ ਪਿੰਡ ਦਾ ਨਹੀਂ ਕਰਦਾ ਪਿਆ ਕੁਛ।
ਸਕੂਲ ਅਸੀਂ ਦੇਖਿਆ ਆ, ਸਕੂਲ ਵਾਕਈ ਬਹੁਤ ਗੰਦਾ ਹੈ।
ਹਾਂਜੀ, ਗਲੀਆਂ ਵਿੱਚ ਵੀ, ਨਾਲੀਆਂ ਵਿੱਚ ਵੀ ਢੇਰ ਪਏ ਆ ਕੂੜੇ ਦੇ, ਕੋਈ ਨਹੀਂ ਗੱਲ ਸਾਡੀ ਸੁਣਦਾ ਪਿਆ।
ਇਹ ਤੋਂ ਇਲਾਵਾ ਜੇ ਸਕੂਲ ਤੋਂ ਬਾਹਰ ਆ ਜਾਈਏ, ਤੁਹਾਡਾ ਜਿਹੜਾ ਪਿੰਡ ਹੈ ਨਾ ਉਹ ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ ਹੋਇਆ, ਤੁਸੀਂ ਕੀ ਮੰਨਦੇ ਹੋ ਵੀ ਜੇ ਗੋਦ ਲਿਆ ਗਿਆ ਵਿਕਾਸ ਕਿਉਂ ਨਹੀਂ ਹੋ ਰਿਹਾ ਪਿੰਡ ਦਾ?
ਭਾਜੀ, ਸਾਡੇ ਵੱਲੋਂ ਤਾਂ ਇਹੀ ਹੈ, ਬਸ ਪਿੰਡ ਦਾ ਵਧੀਆ ਬਣੇ, ਸਰਪੰਚ ਜਿਹੜਾ ਮਰਜ਼ੀ ਬਣੇ, ਬਸ ਪਿੰਡ ਦਾ ਵਿਕਾਸ ਹੋਵੇ ਸਾਡੇ ਪਿੰਡ। ਜਿਹੜਾ ਮਰਜ਼ੀ ਭਾਵੇਂ ਆਹ ਧਰਮੀ ਬਣੇ, ਭਾਵੇਂ ਸਾਂਸੀ ਬਣੇ ਬਰਾਦਰੀ ਵਾਲਾ, ਅਤੇ ਸਾਡੇ ਪਿੰਡ ਦੀਆਂ ਗਲੀਆਂ ਹੋਏ, ਨਿਆਣਾ ਨਿਊਣਾ ਵਧੀਆ ਸਕੂਲ 'ਚ।
ਪਰ ਮੁਸ਼ਕਲਾਂ ਕੀ ਨੇ? ਜੇ ਉਦੋਂ ਬਾਅਦ ਤੁਸੀਂ ਕਹਿ ਰਹੇ ਤੁਸੀਂ ਵਧੀਆ ਗੱਲ ਹੈ, ਤੁਸੀਂ ਪਿੰਡ ਲਈ ਚੰਗਾ ਚਾਹੁੰਦੇ ਹੋ, ਚੰਗਾ ਹੋਣਾ ਚਾਹੀਦਾ, ਮੁਸ਼ਕਲਾਂ ਕੀ ਨੇ?
ਮੁਸ਼ਕਿਲਾਂ ਇਹੀ, ਗਲੀਆਂ ਬਣ ਜੇ, ਸਕੂਲ ਬਣ ਜੇ ਵਧੀਆ, ਅਤੇ ਖੇਡਣ ਖੂਡਣ ਜੋਗੇ ਨਿਆਣੇ ਨੂੰ ਗਰਾਊਂਡ ਗਰੂੰਡ ਮਿਲ ਜੇ ਬਸ।
ਡਿਸਪੈਂਸਰੀ ਹੈ ਪਿੰਡ 'ਚ ਕੋਈ?
ਡਿਸਪੈਂਸਰੀ ਹੈ ਪਿੰਡ 'ਚ? ਨਹੀਂ ਨਹੀਂ ਭਾਜੀ।
ਡਿਸਪੈਂਸਰੀ ਨਹੀਂ ਹੈਗੀ ਪਿੰਡ ਦੇ ਵਿੱਚ, ਤਾਂ ਫਿਰ ਜਿਹੜਾ ਇਲਾਜ ਵਗੈਰਾ ਕਿਵੇਂ ਤੁਸੀਂ ਕਰਵਾਉਣੇ ਹੋ ਆਪਦਾ ਜੇ ਲੋੜ ਪਈ ਤੋਂ?
ਜੇ ਇਲਾਜ ਵਗੈਰਾ ਫਿਲੌਰ ਜਾਂਦੇ ਆ ਸਰਕਾਰੀ ਸਿਵਲ।
ਤੁਹਾਨੂੰ ਤਾਂ 5-6 ਕਿਲੋਮੀਟਰ ਸਫ਼ਰ ਕਰਨਾ ਪੈਂਦਾ ਫਿਰ।
ਹਾਂਜੀ ਹਾਂਜੀ, ਸਫ਼ਰ ਕਰਨਾ ਪੈਂਦਾ ਆਪਾਂ ਨੂੰ।
ਇਹ ਤੋਂ ਇਲਾਵਾ ਜੇ ਆਪਾਂ ਗੱਲ ਕਰ ਲਈ, ਤੁਸੀਂ ਸਰਪੰਚ ਦੀ ਗੱਲ ਕਰੋ, ਸਰਪੰਚ ਜਿਹੜਾ ਮਰਜ਼ੀ ਬਣ ਜੇ, ਗੰਨਾ ਪਿੰਡ ਨਸ਼ੇ ਦੇ ਕਰਕੇ ਕਾਫੀ ਜੇ ਚਰਚਾ ਵਿੱਚ ਰਹਿੰਦਾ ਯਾਰ, ਨਸ਼ਾ ਹੁਣ ਕਿੰਨਾ ਕਾ ਪਿੰਡ ਦੇ ਵਿੱਚ?
ਨਹੀਂ, ਉਹ ਤਾਂ ਘੱਟ ਗਿਆ ਕਾਫੀ, ਪਹਿਲਾਂ ਸੀ ਜ਼ਿਆਦਾ, ਹੁਣ ਕਾਫੀ ਉਹ ਘੱਟ ਗਿਆ, ਬਿਲਕੁਲ ਹੀ ਬਿਲਕੁਲ ਡਾਊਨ ਹੋ ਗਿਆ ਨਸ਼ਾ।
ਜੀ
ਅਤੇ ਕੋਈ ਸੁਧਾਰ ਨਹੀਂ ਹੋਇਆ। ਜਿੱਦਾਂ ਕਿ ਬੱਚੇ ਨੂੰ ਗੋਦ ਲੈ ਲਈਏ ਆਪਾਂ ਅਤੇ ਬੱਚੇ ਦੇ ਗਲ ਵਿੱਚ ਕੱਪੜੇ ਨਾ ਹੋਣ, ਪੈਰਾਂ ਨੂੰ ਜੁੱਤੀ ਨਾ ਹੋਵੇ, ਪੈਰਾਂ ਨੂੰ ਜੁੱਤੀ ਨਾ ਹੋਵੇ ਬੱਚੇ ਦੇ, ਅਤੇ ਉਸ ਬੱਚੇ ਨੂੰ ਗੋਦ ਲੈਣ ਦਾ ਵੀ ਫਾਇਦਾ ਕੋਈ ਨਹੀਂ।
ਜੀ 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 ਬਿਲਕੁਲ। ਜੀ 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 ਬਿਲਕੁਲ। ਗੋਦ ਲਿਆ, ਗੋਦ ਲਿਆ ਪਿੰਡ ਪੁੱਤ ਵਰਗਾ ਆ।
ਅਤੇ ਗਲੀਆਂ ਪਿੰਡ ਪੁੱਤ ਵਰਗਾ ਕਿ ਜਿਹੜੇ ਮੰਤਰੀ ਹੈ, ਜੋ ਧੀਆਂ ਭੈਣਾਂ ਨੇ, ਬੱਚੇ ਨੇ, ਉਹਨਾਂ ਦਾ ਕੋਈ ਸੁਧਾਰ ਨਾ ਹੋਵੇ।
ਜੀ ਜੀ
ਗਲੀਆਂ 'ਚ ਕੋਈ ਹੈ ਇੱਥੇ, ਮੈਂ SHO ਸਾਹਿਬ ਆਏ ਸੀ ਇੱਥੇ ਆਪਣੇ, ਉਹਨਾਂ ਨੇ ਆ ਕੇ ਇੱਥੇ ਲਵਾਈ ਹਾਜ਼ਰੀ ਨਾ, ਪਹਿਰਾ ਲਵਾਇਆ ਸੀ।
ਜੀ ਜੀ।
ਪਹਿਰਾ ਲਵਾਇਆ, ਇੱਕ ਉਹਨਾਂ ਨੇ ਹੌਲਦਾਰ ਛੱਡਿਆ, ਇੱਕ ਉਹਨਾਂ ਨੇ ਪਹਿਲੇ ਦਿਨ ਤੋਂ ਪਹਿਰਾ ਮੇਰਾ ਲੱਗਾ ਸੀ।
ਅੱਛਾ ਜੀ।
SHO ਸਾਹਿਬ ਆਏ ਨੇ ਅਤੇ ਉਹਨਾਂ ਨੇ ਛੱਡੇ ਨੇ ਦੋ, ਇੱਕ ਹੌਲਦਾਰ ਇੱਕ ਸਿਪਾਹੀ।
ਹੂੰ
ਉਹਨਾਂ ਸਾਡੀਆਂ ਫੋਟੋ ਖਿੱਚੀਆਂ ਨੇ।
ਹੂੰ।
ਫੋਟੋ ਖਿੱਚ ਕੇ ਅਤੇ ਉਹਨਾਂ ਹੌਲਦਾਰਾਂ ਨੂੰ ਕਿਹਾ ਅਤੇ ਸਿਪਾਹੀ ਨੂੰ ਕਿਹਾ ਕਿ ਤੁਸੀਂ ਇਹ ਗੰਨੇ ਪਿੰਡ ਦੇ ਵਿੱਚ ਤੁਸੀਂ ਵੀ ਘੁੰਮਣਾ, ਕਿ ਤੁਸੀਂ
ਨਹੀਂ ਨਹੀਂ ਨਹੀਂ, ਪਹਿਰਾ ਕਿਸ ਲਈ ਲੱਗਿਆ? ਪਹਿਰਾ ਕਿਸ ਲਈ ਲੱਗਿਆ?
ਪਹਿਰਾ ਪਿੰਡ ਦੀ ਦੇਖਭਾਲ ਲਈ ਕਿ ਨਹੀਂ ਚੋਰੀਆਂ ਨਾ ਹੋਣ, ਕਿ ਚੋਰੀਆਂ ਨਾ ਹੋਣ।
ਅੱਛਾ, ਨਸ਼ੇ ਕਰਕੇ, ਚੋਰੀਆਂ ਨੂੰ, ਠੀਕ ਹੈ। ਜੀ ਜੀ
ਮੇਰੀ ਫੋਟੋ ਖਿੱਚ ਕੇ ਲੈ ਗਏ ਸੀ, ਉਹ 20-25 ਬੰਦੇ ਸੀ, 20-22 ਬੰਦੇ, ਅਤੇ ਉਹ ਫੋਟੋ ਖਿੱਚ ਕੇ ਲੈ ਗਏ।
ਜੀ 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 ਜੀ।
ਅਤੇ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਗੰਨੇ ਪਿੰਡ ਵਿੱਚ ਜਾ ਕੇ ਪਿੰਡ ਦੇ ਵਿੱਚ ਫਿਰ ਕੇ ਅਤੇ ਦੇਖੋ, ਜਦੋਂ ਆ ਇੱਥੇ ਗੇੜਾ ਕੱਢਿਆ ਅਤੇ ਉਹ ਰਾਤ ਨੂੰ ਡਿੱਗਣ ਨੂੰ ਫਿਰਨ,
ਹੂੰ ਹੂੰ ਹੂੰ। ਅੱਛਾ, ਆਪ ਹੀ।
ਉਹ ਮੋਟਰਸਾਈਕਲ ਦੀਆਂ ਗਲੀਆਂ ਹੀ ਹੈ ਨਹੀਂ ਅਤੇ ਉਹਨਾਂ ਡਿੱਗ ਡਿੱਗ, ਗਲੀਆਂ ਖਰਾਬ ਹੈ, ਡਿੱਗਣ ਨੂੰ ਥਾਂ, ਰਾਤ ਦਾ ਹਨੇਰਾ, ਉਹ ਡਿੱਗ ਕੇ ਅਤੇ ਵਾਪਸ ਮੁੜ ਗਏ, ਉਹ ਉਹਨਾਂ ਨੇ ਫੇਰਾ ਨਹੀਂ ਕੱਢਿਆ।
ਜੀ ਜੀ, ਅੱਛਾ, ਗਲੀਆਂ ਕਰਕੇ, ਠੀਕ ਹੈ। ਜੀ ਜੀ ਜੀ।
ਉਹ ਕਹਿਣ ਲੱਗੇ ਜੀ ਤੁਹਾਡੀਆਂ ਤਾਂ ਗਲੀਆਂ ਹੀ ਨਹੀਂ ਕੀ ਕਰ ਸਕਦੇ ਅਸੀਂ ਡਿੱਗਦੇ ਮੋਟਰਸਾਈਕਲ 'ਤੇ ਤੇ ਬੱਚੇ ਕੀ ਕਰਦੇ ਹੋਣਗੇ?
ਬਿਲਕੁਲ ਬਿਲਕੁਲ। ਪਰ ਜੇ ਗੱਲ ਕਰ ਰਹੀ ਹੈ ਸੰਤੋਖ ਸਿੰਘ ਚੌਧਰੀ ਨੇ ਗੋਦ ਲਿਆ, ਕਦੇ ਗੱਲਬਾਤ ਨਹੀਂ ਕੀਤੀ ਉਹਨਾਂ ਨਾਲ ਤੁਸੀਂ? ਕਦੇ ਪਿੰਡ 'ਚ ਆਏ ਹੋਣ,
ਇਹ ਸਾਰਾ ਉਹਨਾਂ ਨੇ, ਉਹ ਮਾੜੇ ਬੰਦੇ ਨਾਲ ਕੌਣ ਗੱਲ ਕਰਦਾ? ਲੋਕਲ ਬੰਦੇ ਨਾਲ ਕੋਈ ਗੱਲ ਕਰਦਾ ਮੰਤਰੀ?
ਸਰਪੰਚ ਨਾਲ ਗੱਲ ਕੀਤੀ ਹੋਵੇ ਕਦੇ?
ਕਿ ਅਸੀਂ ਉਹ ਸਰਪੰਚ ਵਿਚਾਰੇ ਨੂੰ ਕੀ, ਇਕੱਲੇ ਦਾ ਉਹ ਕੀ ਕਰ ਸਕਦਾ ਕਿ ਜਿਸ ਤਰ੍ਹਾਂ ਕਿ ਸਾਰੇ ਮੈਂਬਰ ਹੋ ਕੇ ਤੇ ਫਿਰ ਉਹਨਾਂ ਨੂੰ ਹੈ ਨਹੀਂ, ਕੁਛ ਵੀ ਨਹੀਂ ਹੋ ਸਕਦਾ।
ਜੀ ਜੀ ਜੀ। ਓਕੇ।
ਅਤੇ ਫਗਵਾੜੇ ਤੋਂ ਉਹਨਾਂ ਗਰਾਇਆਂ ਤੋਂ ਵੀ ਆਏ ਸੀ ਪੱਤਰਕਾਰ, ਮੇਰੀ ਵੀ ਉਹਨਾਂ ਨਾਲ ਗੱਲ ਹੋਈ ਸੀ ਇੱਥੇ।
ਜੀ ਜੀ
ਉਹ ਕਹਿੰਦੇ ਜੀ ਤੁਹਾਡੇ ਗੰਨੇ ਪਿੰਡ ਉੱਧਰ ਮੈਂ ਉਹਨਾਂ ਨੂੰ ਲੈ ਕੇ ਗਿਆ ਸੀ ਅਤੇ ਪੱਤਰਕਾਰ ਵੀ ਡਿੱਗ ਵੀ ਪਏ ਨੇ।
ਜੀ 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 ਜੀ।
ਅਤੇ ਮੈਂ ਉਹਨਾਂ ਨੂੰ ਕਿਹਾ ਵੀ, ਕਹਿੰਦੇ ਜੀ ਤੁਹਾਡੇ ਪਿੰਡ ਲਈ 4 ਕਰੋੜ ਰੁਪਈਆ ਆ ਰਿਹਾ।
ਹੂੰ।
ਮੈਂ ਕਿਹਾ ਸਰ ਵੀ ਦੂਜੀ ਵਾਰੀ ਆ ਚੱਲੇ, ਵੀ ਟੋਫੀ ਦੇ ਕੇ ਚੱਲੇ ਕਿ ਜਾਂ ਅਸਲੀਅਤ ਆਵੇਗਾ?
ਅੱਛਾ।
ਕਹਿੰਦਾ ਨਹੀਂ ਜੀ ਨਹੀਂ, 4 ਕਰੋੜ ਗੰਨੇ ਪਿੰਡ ਲਈ ਆ ਰਿਹਾ।
ਹੂੰ।
ਪਿੰਡ ਦਾ ਸੁਧਾਰ ਕਰੇ ਮੰਤਰੀ ਜਿਹੜੇ ਬਣੇ, ਜਿਨ੍ਹਾਂ ਨੇ ਪਿੰਡ ਗੋਦ ਲਏ ਨੇ, ਅਤੇ ਮੈਨੂੰ ਇੰਨਾ ਕੁ ਯਕੀਨ ਹੈਗਾ ਕਿ ਮੰਤਰੀ ਸਾਹਿਬ ਪਿੰਡ ਵਿੱਚ ਆ ਕੇ ਨਹੀਂ ਕਹਿਣਗੇ ਕਿ ਸਾਨੂੰ ਵੋਟਾਂ ਪਾਓ।
ਜੀ। ਹੂੰ।
ਪਬਲਿਕ ਉਹਨਾਂ ਦੇ ਕੋਲ ਜਾਏਗੀ ਕਿ ਅਸੀਂ ਤੁਹਾਨੂੰ ਜਨਾਬ ਦੱਸੋ ਸਰਕਾਰ ਤੁਹਾਡਾ ਚੋਣ ਨਿਸ਼ਾਨ ਕੀ, ਅਸੀਂ ਉੱਥੇ ਮੋਹਰ।
ਕੰਮ ਨੂੰ ਵੋਟਾਂ ਪੈਣਗੀਆਂ।
ਬਿਲਕੁਲ
ਜੀ
ਦੁਨੀਆ ਨਹੀਂ ਕੋਲ, ਉਹ ਨਹੀਂ ਆਉਣਗੇ ਪਬਲਿਕ ਦੇ ਕੋਲ ਕਿ ਸਾਨੂੰ ਵੋਟਾਂ ਦਿਓ, ਕਿ ਬੰਦੇ ਛੱਡਣਗੇ, ਹੋਰ ਛੱਡਣਗੇ ਜੀ ਵੋਟਾਂ ਪਾਓ ਸਾਨੂੰ ਫਲਾਣਾ, ਤੂੰ ਵੋਟਾਂ ਪਾ, ਤੂੰ ਪਾ, ਪਰ ਉਹ ਨਹੀਂ ਆਉਣਗੇ।
ਜੀ ਜੀ।
ਸੰਗਤ ਕੋਲ ਜਾਏਗੀ ਕਿ ਜਨਾਬ ਦੱਸੋ ਤੁਹਾਡਾ ਕੀ ਚੋਣ ਨਿਸ਼ਾਨ ਹੈ।
ਬਿਲਕੁਲ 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 ਬਿਲਕੁਲ। ਬਹੁਤ ਸਹੀ, ਬਹੁਤ ਸਹੀ ਇਸ ਵੀਰ ਨੇ ਗੱਲ ਕੀਤੀ ਹੈ ਕਿ ਜਦੋਂ ਕੰਮ ਨੂੰ ਸਲਾਮਾਂ ਹੋਣਗੀਆਂ, ਕੰਮ ਹੋਵੇਗਾ ਤਾਂ ਲੋਕ ਖੁਦ ਮੁਖਤਿਆਰ ਹੋ ਕੇ, ਖੁਦ ਮੋਹਰੀ ਹੋ ਕੇ ਵੋਟਾਂ ਪਾਉਣਗੇ, ਖੁਦ ਸਰਕਾਰ ਨੂੰ ਜਿਤਾਉਣਗੇ ਜਿਹੜੀ ਸਰਕਾਰ ਕੰਮ ਕਰਾਏਗੀ।
ਮੋਹਰੀ ਹੋ ਕੇ ਉਹਨਾਂ।
ਸੋ ਲੋਕਾਂ ਦੇ ਦਿਲਾਂ ਦੇ ਵਿੱਚ ਦਰਦ ਵੀ ਹੈ, ਲੋਕਾਂ ਦੇ ਦਿਲਾਂ ਵਿੱਚ ਇੱਕ ਉਮੀਦ ਵੀ ਹੈ। ਉਮੀਦ ਹੈ ਕਿ ਲੋਕਾਂ ਨੇ ਕਿਤੇ ਨਾ ਕਿਤੇ ਉਮੀਦ ਜਤਾਈ ਹੈ ਕਿ ਸੰਤੋਖ ਸਿੰਘ ਚੌਧਰੀ ਦੇ ਕਹਿਣ ਮੁਤਾਬਕ ਜੇ ਪੈਸਾ ਆਵੇਗਾ ਤਾਂ ਵਿਕਾਸ ਹੋਵੇਗਾ, ਤੇ ਦਰਦ ਇਹ ਹੈ ਕਿ ਜੇ ਵਿਕਾਸ ਨਹੀਂ ਕਰਾਉਣਾ ਸੀ ਪਿੰਡ ਦਾ, ਪਿੰਡ ਦੀ ਸਾਰ ਨਹੀਂ ਲੈਣੀ ਸੀ, ਤਾਂ ਪਿੰਡ ਨੂੰ ਗੋਦ ਕਿਉਂ ਲਿਆ ਗਿਆ? ਸੋ ਲੋਕਾਂ ਦੇ ਪਿੰਡ ਦੇ ਵਿੱਚ ਮਤਭੇਦ ਨੇ ਕਿਤੇ ਨਾ ਕਿਤੇ। ਹੁਣ ਦੇਖਣਾ ਹੈ ਕਿ ਕਦੋਂ ਇਹ ਪੈਸਾ ਆਉਂਦਾ ਹੈ ਤੇ ਕਦੋਂ ਇਹ ਜਿਹੜਾ ਕਿ ਵਿਕਾਸ ਪਿੰਡ ਦਾ ਕਰਵਾਇਆ ਜਾਂਦਾ ਤੇ ਕਦੋਂ ਗੰਨੇ ਪਿੰਡ ਦੇ ਆਦਰਸ਼ ਪਿੰਡ, ਜਿਹੜਾ ਮਾਡਲ ਪਿੰਡ ਬਣਾਇਆ ਜਾਂਦਾ ਹੈ।